ਮਿਲੋ ਜੀ ਮਲਕੀਤ ਬਾਈ ਜੀ ਨੂੰ।
ਸਤਿ ਸ੍ਰੀ ਅਕਾਲ ਜੀ।
ਹੋਰ ਹਰਸ਼ ਵੀਰ?
ਅਕਾਲ ਜੀ ਬਾਈ।
ਸਤਿ ਸ੍ਰੀ ਅਕਾਲ ਜੀ।
ਕਿਆ ਦੇਖਦੇ ਆ?
ਵਾ ਡੋਡੀ ਆ ਯਾਰ। ਇਹ ਕਈਆਂ ਦਾ ਕਹਿੰਦਾ ਦਾਣਾ ਡੇਂਜਰ ਕਿਆ ਕਹਿੰਦੇ ਹੁੰਦਾ, ਹੁੰਦਾ।
ਡੈਮੇਜ।
ਡੈਮੇਜ ਹੁੰਦਾ।
ਨੇਤਰ ਬਾਈ ਲੱਭੂਗਾ ਉਧਰ ਕੁਛ।
ਹੈਗੀ ਆ ਦੇਖ।
ਉਹ ਦੇ ਕਿੱਡਾ ਬੂਝਾ ਲੱਭ ਕੇ ਲਿਆਊ ਬਾਈ ਦੇ ਮੂਹਰੇ ਐਨ।
ਹੈਗਾ ਇਹ ਮੈਨੂੰ ਦਿਖਦਾ ਉੱਤੇ।
ਉਹ ਚੱਲ ਮਾੜੀ ਮੋਟੀ ਕੋਈ
ਆ ਦੇ ਬਾਈ ਹੈ ਨਾ।
ਹੁੰਦੀ ਹੈ ਯਾਰ, ਕੁਝ ਨਹੀਂ ਹੁੰਦਾ ਹੈਗਾ। ਕਿਹੜਾ ਦਾਣੇ ਨੂੰ ਫਰਕ ਪਿਆ ਉੱਥੇ? ਸਪਰੇਅ ਇੱਥੇ ਹੀ ਬੰਦ ਹੋ ਜਾਣਾ ਇਹਨੇ। ਜੇ ਕਰਾ ਦਿੰਦੇ।
ਬੱਲੇ, ਬੱਲੇ, ਬੱਲੇ। ਉਹਦੇ ਬਾਈ ਕਿੱਡਾ ਲਿਆ।
ਫੇਰ?
ਲੈ।
ਦੇਖ, ਇਹਨੇ ਹਲਦੀ ਨੇ ਕੰਮ ਪਤਾ ਕਿਆ ਕਰਾਉਣਾ, ਇਹਨੇ ਦੂਏ ਬੂਟੇ ਨੂੰ ਵੀ ਲੱਗੀ ਜਾਣਾ।
ਲੈਣਾ ਨਾ, ਹੁਣੀ ਹੋ ਜਾਵੇ ਸਪਰੇਅ ਵਧੀਆ, ਉੱਥੇ ਹੀ ਬੰਦ ਹੋ ਜਾਣਾ ਇਹਨੇ।
ਇਹ ਲਾਗ ਵਾਲੀ ਹੁੰਦੀ ਆ ਇਹ।
ਹਾਂ।
ਇਹ ਆਈ ਨਹੀਂ ਹੈਗੀ ਬਈ ਤੇਰਾ।
ਲਾਗਾ ਬਿਮਾਰੀ।
ਇੱਕ ਤੈਨੂੰ ਇੱਕ ਹੋਰ ਵੀ ਤੈਨੂੰ ਦੱਸਾਂ ਮੈਂ, ਇਹਨੂੰ ਹੁਣ ਤੈਨੂੰ ਸੋਕੇ ਵਿੱਚ ਰੱਖਣਾ ਪੈਣਾ, ਬਹੁਤਾ ਪਾਣੀ ਨਾ ਲਾਈਂ।
ਹੈ ਸੋਕੇ 'ਚ ਆ ਬਾਈ ਇਹ।
ਇਹਨੂੰ ਕਰਾ ਸਪਰੇਅ ਇੱਕ ਹੋਰ।
ਸਪਰੇਅ ਕਰਾ, ਇਹਨੂੰ ਤਾਂ ਹੋਈ ਓ ਇੱਕ ਹੈ।
ਆਹੋ ਹੀ ਕਿਹਾ ਵੀ ਇੱਕ ਹੋਰ ਕਰਾ ਦੇਣਾ।
ਪਈ ਆ ਦਵਾਈ ਤਾਂ ਲਿਆ ਕੇ ਰੱਖੀ ਵੀ ਸੀ ਮੈਂ।
ਆਹੋ, ਫੇਰ ਪਈ ਪਈ ਨੇ ਘਰਾਂ ਠੀਕ ਕਰ ਦੇਣਾ ਨਾ।
ਉਹਨੂੰ ਭਾਈ ਇਹਨੂੰ ਕਹਿ ਦੇ ਕਿ ਸ਼ਾਮ ਨੂੰ।
ਨਹੀਂ, ਐਂ ਕਰਨਾ ਤਾਂ ਨੇੜੇ ਰੱਖ ਦਿੰਦਾ ਲਿਆ ਕੇ।
ਚਾਹੇ ਸੁੰਘ ਕੇ ਹੀ ਹੋ ਜਾਂਦੀ।
ਸ਼ਾਇਦ ਹੋ ਜਾਂਦੀ।
ਮੈਨੂੰ ਕੱਲ ਦਾ ਕਹਿੰਦਾ ਮੈਂ ਸਪਰੇਅ ਕਰਾ ਦੇ ਦੇ।
ਚਾਲੂ ਕਰਦਾ ਮੈਂ ਆਪੇ।
ਇੱਕ ਚੀਜ਼ ਹੈਗੀ ਆ ਵਿੱਚ ਵਿੱਚ ਤੁਹਾਡੇ ਤਕਰੀਬਨ 10% ਤੇ ਉੱਪਰ ਲੱਗਦੀ ਹੈ।
ਆਪੇ ਕਰਦੇ ਨਹੀਂ। ਲੱਗਦੀ ਯਾਰ ਮੈਨੂੰ ਵੀ।
10% ਹੈਗੀ, ਦਿਖਣ ਲੱਗ ਗਈ। ਹੁਣ ਆਪਾਂ ਕਿਸੇ ਚੀਜ਼ ਨੂੰ ਲੱਭਣ ਲੱਗ ਜਾਈਏ।
ਜੇ ਆ ਬਾਈ ਇਹ 10% ਹੋਵੇ ਤਾਂ ਬਹੁਤ ਖਤਰਨਾਕ ਆ।
ਹਾਂ।
10 ਨਹੀਂ ਹੈਗੇ, ਜੇ ਘੱਟ ਆ ਹਲੇ।
ਨਹੀਂ ਯਾਰ, ਜਿਹੜੇ
ਨਹੀਂ, ਇਹ ਬੂਟੇ ਨੂੰ, ਜਿਹੜਾ ਬੂਟੇ ਨੂੰ ਹੋ ਗਈ, ਉਹਨੂੰ ਤਾਂ ਹੋ ਜਾਣੀ 10 ਕਿਉਂ ਤਾਂ 50 ਹੋ ਜਾਣੀ। ਅਸੀਂ ਤਾਂ 50 ਹੀ ਆ, ਦੇਖ ਤਾਂ ਲੈ।
ਯਾਰ, ਆ ਦੇਖ, ਆਹ ਸਾਹਮਣੇ ਆ ਲੈ।
ਹਾਂ, ਜਿਹੜੇ ਬੂਟੇ ਨੂੰ ਪੈ ਗਈ, ਉਹਨੂੰ ਪੂਰੀ ਓ ਪੈਣੀ ਆ।
ਹੁਣ ਤੂੰ ਮੈਨੂੰ 10% ਨਹੀਂ ਦੱਸਦਾ, ਨੇੜੇ ਆ ਜਾ, ਚੱਲ ਉਰੇ ਆ। ਆ ਦੇਖ ਤਾਂ।
ਹਾਂ, ਇਹ ਉਹੀ ਗੱਲ।
ਲੱਗ ਗਈ ਪੈਣ ਯਾਰ।
ਲੱਗ ਗਈ ਨਾ ਪੈਣ?
ਹਾਂ।
ਆ ਦੇਖ ਤਾਂ।
ਇਹ ਖਤਮ ਕਰ ਦੇਣਾ ਇਹਨੇ।
ਸੁਣੀ, ਇਹ ਵੀ ਹੋ ਗਿਆ। ਆ ਦੇਖ ਤਾਂ।
ਹਲਦੀ ਸਾਰੇ ਬੂਟੇ ਨੂੰ ਨਹੀਂ ਪੈਂਦੀ।
ਹੈਂ?
ਲੈ, ਆ ਸਾਰੇ ਨੂੰ ਤਾਂ ਪਈ ਪਈ ਆ।
ਵਿੱਚ ਉਹਦੇ 50% ਦਾਣਾ ਬਚਿਆ ਪਿਆ।
ਲੈ, ਸੁਣ ਲੈ ਇਹਦੀਆਂ ਬਾਈ।
ਨੇੜੇ ਨੇੜੇ ਮੈਂ ਚਾਰ ਬੂਝੇ ਦਿਖਾਤੇ ਤੈਨੂੰ ਇਹ।
ਉਹ ਹੈਗੀ ਯਾਰ, ਇਹਦੇ ਮੰਨਦਾ ਨਹੀਂ ਨਾ ਹੈਗਾ ਕਿਸੇ ਦੀ ਗੱਲ। ਵੀ ਸਾਲੀ ਸਾਰੀ ਆਪਾਂ ਸਪਰੇਅ ਕਰਾਤੀ, ਇਹਦੇ ਤੇ ਇੱਕ ਹੋਰ ਕਰਾ ਦੇ।
ਆਹ ਕਾਹਤੇ ਰੱਖਿਆ ਬਾਰੇ?
ਬਾ ਖਰਾਬ।
ਇਹ ਝੋਟੇ ਦੇ ਲਾਈ ਵੀ ਸੀ ਕਰਨੇ ਤੈਨੂੰ। ਆਹ ਸਾਲਾ ਗਿਆ ਆ ਕੇ ਦੇਖ ਲਾ, ਉਹ ਵਿੱਚ ਤੇ ਆ ਕੇ ਨਾ ਉੱਥੇ ਖਾਇਆ ਪਕੂਲਣ ਵਾਲਾ ਕੇ। ਉੱਥੇ ਤੇ ਐਂ ਪੜਿਆ, ਚੱਲ ਆਓ।
ਨਹੀਂ, ਇਹ ਖਰਾਬ ਤਾਂ ਨਹੀਂ ਹੈਗਾ ਯਾਰ ਇਹ।
ਉੱਪਰਲਾ ਖਰਾਬ ਹੋ ਗਿਆ ਇਹਦਾ ਬਸ।
ਬਸ ਉੱਪਰ ਤੇ। ਆਹ ਕੱਲਾ
ਟਿਕਾਣੇ ਰੱਖੋ ਨਾ ਇਹ।
ਗੱਗੇ ਦੇ ਕੰਮ ਆ ਇਹ।
ਆਪਣਾ ਨਾਲੇ ਨਹੀਂ, ਇੱਕ ਗੱਲ ਹੈ, ਹੈਵੀ ਹੈ।
ਬਹੁਤ ਹੈਵੀ ਆ ਬਾਈ ਇਹ ਤਾਂ।
ਬਹੁਤ ਹੈਵੀ ਹੈ। ਔਰ ਉੱਚਾ ਬਹੁਤ ਜਾਂਦਾ ਬਾਈ, ਸਾਲੀ ਛੰਨ ਜਿੰਨਾ ਉੱਚਾ ਹੋ ਜਾਂਦਾ ਇਹ। ਹੈਵੀ ਚ ਹੈ ਇਹ।
ਮੈਂ ਦੇਖ ਲਿਆ, ਇਹਨੂੰ ਉੱਧਰ ਰੱਖੋ ਟਿਕਾਣੇ।
ਕਰਾ ਦੇ ਇਹਨੂੰ ਸਪਰੇਅ ਨੂੰ ਕਹਿ ਅੱਜ।
ਅੱਜ ਕਰਾਉਂਦਾ ਯਾਰ।
ਸਪਰੇਅ ਕਰਾਉਣੀ ਪੈਣੀ ਹੈ, ਗੱਲ ਤੇਰੀ ਠੀਕ ਹੈ।
ਅੱਜ ਕਰਾ ਲੈਣੀ ਹੈ।
ਕਹਿੰਦੇ ਨਹੀਂ ਹੁੰਦੇ, ਕਹਿੰਦੇ ਵੀ ਜ਼ਿਮੀਂਦਾਰ ਦਾ ਜਿਹੜਾ ਖੇਤ ਦਾ ਗੇੜਾ ਹੁੰਦਾ, ਰੇਹ ਵਰਗਾ ਲੱਗਦਾ।
ਇਹੀ ਕੰਮ ਕਰਦਾ।
ਕਹਿੰਦਾ ਜਾਂਦੀ ਘੋਲ ਮਾਰ ਜੱਟ ਨੂੰ।
ਹਾਂ, ਘੋਲ, ਹਾਂ।
ਕਹਿੰਦਾ ਨਹੀਂ?
ਹਾਂ।
ਸਭ ਤੋਂ ਬੜੀ ਗੱਲ ਹੁੰਦੀ, ਕਹਿੰਦਾ ਜਾਂਦੀ ਘੋਲ ਮਾਰ ਜੱਟ ਨੂੰ।
ਉੱਥੇ ਤਾਂ ਕੰਮ ਹੋ ਜਾਣਾ, ਕੰਮ ਖਰਾਬ।
ਘੋਲ ਘੂਲ ਨਹੀਂ ਹੈਗੀ ਸਾਡੇ ਕੋਲ।
ਲੈ।
ਹੁਣ ਇਹਨੇ ਜਾਣਾ ਕਿਤੇ ਅੱਜ, ਪਤਾ ਨਹੀਂ ਕਿਤੇ ਲੰਬੇ ਰੂਟ ਤੇ। ਹੈਂ?
ਅੰਦਰ ਜਾਣਾ ਮੈਂ।
ਇਹਦੇ ਕਰਕੇ ਸਾਡਾ ਪ੍ਰੋਗਰਾਮ ਕੈਂਸਲ ਹੁੰਦਾ ਦਿਖਦਾ।
ਜਾਣਾ ਹੈ।
ਫੇਰ ਤਾਂ ਜਾਓ।
ਤੂੰ ਵਧੀਆ ਦੱਸ ਭਈ, ਇਹਨੂੰ ਫੋਨ ਮਿਲਾ।
ਹਾਂ।
ਮੈਂ ਸਪਰੇਅ ਦੇ ਦੇਣੀ ਉਹਨੂੰ, ਨਾ ਕਰ ਦੇਣੀ।
ਘਰਾਂ ਖੜਾ ਜਾਂ ਮਿਲ।
ਨਾਲੇ ਕਹਿੰਦਾ ਵੀ ਫਿਲਮ ਦੇਖ ਕੇ ਆਉਣੀ ਹੈ।
ਦੇ ਦੇ, ਕਿੰਨੇ ਪੈਸੇ ਦੇਣੇ ਆ?
1000 ਰੁਪਇਆ ਦੇ ਦੇ ਜਾ।
ਫਿਲਮ ਤਾਂ ਜਾਂਦਾ ਹੀ ਨਹੀਂ ਇਹ।
ਦਵਾਈ ਦੇ ਦੇ।
ਫਿਲਮ ਤਾਂ ਜਾਂਦਾ ਹੀ ਨਹੀਂ, 2 ਦਿਨ ਹੋ ਗਏ।
ਹਾਂ।
ਨਾਲੇ ਕਹਿੰਦਾ ਅਰਦਾਸ ਫਿਲਮ ਦੇਖ ਕੇ ਆਉਣੀ, ਹੁਣ ਤੂੰ ਹੋਰੇ 2 ਮਿੰਟ ਚ ਬਦਲੇ ਗਿਆ।
ਉਹ ਰਾਤ ਨੂੰ ਜਾਊਗਾ, ਦਿਨ ਮੈਂ ਟੇਕ ਰਾਤ ਨੂੰ ਕਿੱਥੇ ਆ?
ਰਾਤ ਨੂੰ ਅਸੀਂ ਪਹਿਲਾਂ 4 ਘੰਟੇ ਪੈਣਾ ਹੁੰਦਾ, ਜਿਹੜੀ 2 ਘੰਟੇ ਪੈ ਲੂਗੇ ਭਾਈ।
ਲੈ ਸੁਣ ਲੈ।
4 ਚ 2 ਘੰਟੇ ਹੀ ਪੈਣਾ ਇਹਨੇ।
ਹੋਰ ਉਹ 11 ਤਾਂ ਉਹ ਉਹ ਨਿੰਦਰ 11 ਵਜੇ ਅਸੀਂ ਊਂ ਪੈਂਦੇ ਯਾਰ।
12 ਘੰਟੇ ਦੀ ਰਾਤ ਹੁੰਦੀ, ਬਾਕੀ ਸਾਰੀ ਰਾਤ ਕਿਆ ਕਰੀ ਜਾਂਦਾ ਇਹ? ਅੱਛਾ,
ਸੁਣ ਲੈ।
8 ਵਜੇ ਗਏ, 11 ਵਜੇ ਅਸੀਂ ਫਿਲਮ ਦੇਖ ਕੇ ਮੁੜੇ ਆਉਣਾ।
ਇਹ ਵੀ ਗੱਲ ਤੇਰੀ ਠੀਕ।
ਠੀਕ ਨਹੀਂ ਗੱਲ?
8 ਵਜੇ ਵਾਲਾ ਸ਼ੋਅ ਹੈਗਾ
4 ਵਜੇ ਫੇਰ ਉੱਠ ਖੜਦੇ ਆ, 4 ਵਜੇ ਫੇਰ ਉੱਠ ਖੜਦੇ।
ਹੈਗਾ 8 ਤੇ 10 ਵਾਲਾ ਵੀ ਹੈਗਾ, 10 ਵਾਲਾ ਦੇਖ ਲੈ, ਜੇ ਜਮੀ ਵਿਹਲਾ ਹੋ ਕੇ ਜਾਣਾ।
ਹਾਂ,
ਹਾਂ, ਰੋਟੀ ਰਾਟੀ ਖਾ ਕੇ ਵਿਹਲੇ ਹੀ ਹੋ ਕੇ ਚੱਲ।
10 ਵਾਲਾ ਵੀ ਹੈਗਾ। ਰੋਟੀ ਖਾ ਖਾ ਕੇ ਐਨ ਵਿਹਲਾ ਹੋ ਕੇ ਜਾਈਂ 10 ਵਜੇ, 2 ਵਜੇ ਨੂੰ ਮੁੜੇ ਆਈ।
ਨਾਲੇ ਦੁਬਾਰੇ ਨਾਲੇ
ਸਵੇਰੇ ਸਵੇਰੇ ਕੱਖ 4 ਵਜੇ ਪਾ ਕੇ ਭੀਜ ਪੈ ਜੂਗਾ ਫਿਰ।
ਹਾਂ, ਪੈਣਾ ਵੀ ਕਾਹਨੂੰ ਆ, ਫੇਰ ਉੱਕਣੀ ਲੱਗਿਆ ਰਹੀ।
ਨਾ ਦੁਬਾਰੇ ਉੱਠਣ ਦੀ ਲੋੜ ਨੀ। ਸੌਂਗਾ ਫਿਰ ਕਿਤੇ ਉੱਠੂਗਾ, ਲੋੜ ਹੀ ਨਹੀਂ ਉੱਠਣ ਦੀ, ਉੱਠੇ ਉੱਠੇ ਹੀ ਆ ਜਾਣਾ ਉੱਥੇ ਤੇ ਆਪਾਂ ਨੇ, ਉੱਠਿਆ ਠਾਇਆ ਹੀ ਆ ਜਾਣਾ।
ਥੋੜੇ ਜਿਹੇ ਮਾਰ ਲਾ ਰੁੱਕਾ ਉਹਨੂੰ
ਪੈਸਿਆਂ ਨੂੰ ਦੇਈ ਜਾਈ ਨੂੰ।
ਉਹ ਪੈਸੇ ਦੇ ਦੇ ਤਾਂ ਬੁਲਾ ਲਾ ਉਹਨੂੰ ਰੇ, ਸਪਰੇਅ ਕਰਾ ਲਾ ਫੇਰ ਦੇਈ।
ਬੁਲਾ ਲਾ, ਕਹਿ ਲੈ ਚੱਲੂਗਾ, ਨਾਲੇ ਪੁੱਛ ਲੂਗਾ, ਸਪਰੇਅ ਕਰ ਦੇ ਉਰੇ, ਪੰਜ ਪੰਪ ਲਾ ਦੇ।
ਕੱਲ ਕਰਾ ਲਾ ਇਹਨੂੰ, ਚੰਗਾ ਰਹੂੰਗਾ।
ਪੰਜ ਪਈ ਆ ਦਵਾ ਯਾਰ।
ਕਰਾ ਦੂੰਗਾ, ਚਾਚਾ ਜੀ, ਪਈ ਆ ਦਵਾਈ ਦਾ ਉਹ। ਚਾਚਾ ਜੀ, ਉਹ ਆਪ ਕਰੂੰਗਾ ਮੈਨੂੰ ਸਪਰੇ ਕੱਲ ਨੂੰ, ਮੈਂ ਕਰੂੰਗਾ ਕੱਲ ਨੂੰ
ਕਾਤੇ?
ਇਹਦੇ ਹੁਣੀ ਨਹੀਂ ਯਾਰ, ਮੈਨੂੰ ਪਤਾ ਇਹਦੇ ਹੁਣੀ ਨਹੀਂ ਹੈਗੀ, ਕੱਲ ਨੂੰ ਇਹਨੇ ਹੋਰ ਕੰਮ
ਇਹ ਵੀ ਬਹੁਤ ਵਧੀਆ ਜਿਹੜਾ ਆਪ ਕਰ ਲਵੇ।
ਉਹ ਯਾਰ ਕੱਲ ਨੂੰ ਮੈਂ ਕਰੂੰਗਾ, ਇਹਦੇ ਸਾਈਡਾਂ ਏ, ਸਾਈਡਾਂ ਸਪਰੇ ਸਵਾਰ ਕੇ ਮਾਰ ਦੇਣੀ।
ਕਰਨਾ।
ਹੁਣ ਤੂੰ ਮੈਨੂੰ ਵਿੱਚ ਤਾਰੂੰਗਾ ਤੂੰ ਗੇਟ ਤੇ
ਉਹ ਤੇ ਇੱਕ ਪੰਪੇ ਵੱਧ ਲਵਾ ਲਾ, ਤਾਂ ਕਿਆ ਹੋ ਗਿਆ? ਸਾਈਡਾਂ ਪਰ ਇੱਕ ਲਵਾ ਲਈ, ਪੰਜ ਵਿੱਚ ਲਵਾ ਲਾ, ਇੱਕ ਪੰਪੇ ਵੱਧ ਲਵਾ ਲਾ ਜੇ ਤੈਨੂੰ ਜ਼ਿਆਦਾ ਹੈ, ਛੇ ਲਵਾ ਲਾ।
ਇਹ ਪੰਜ ਲਾ ਦੇਣੇ।
ਕੱਲ ਵੀ ਜ਼ਰੂਰੀ ਰੱਖਣਾ, ਜੇ ਉਹ ਘਰ ਆਇਆ ਵਾ ਬੁਲਾ ਲਾ ਉਰੇ ਉਹਨੂੰ।
ਦਵਾਈ
ਆਇਆ ਵਾ ਕਰਾਂ।
ਹਾਂ,
ਸੁੰਡੀ ਦੀ ਦਵਾਈ ਲਿਆਉਣੀ ਪੈਣੀ, ਸੁੰਡੀ ਦਵਾਈ ਨਹੀਂ ਹੈਗੀ।
ਉਹ ਮੈਂ ਤਾਂ ਤੈਨੂੰ ਮੈਂ ਮੋਟਰਸਾਈਕਲ ਦੀ ਗੱਡੀ ਦਾ ਬੰਦੇ ਨੂੰ ਕੱਢ ਕੇ ਅੰਦਰ ਤੇ
ਬਾਈ ਨੂੰ ਮੋਨੋਸੇਲੇ ਦੇ ਦੇ ਜਿਹੜੀ ਪਈ ਆ।
ਕੋਈ ਨਾ ਉਹੀ ਪਾਸੇ
ਜਿਹੜੀ ਅੱਜ ਚਰੀਆਂ ਪੈਂਦੀ ਸੁੰਡੀ ਵਾਲੀ, ਉਹੀ ਪਾ ਦੇ ਹਰੀ ਹਰੀ।
ਹਾਂ ਹਾਂ,
ਮੇਰੇ ਵਾਲੀ ਜਗ੍ਹਾ ਜਿਹੜੀ ਪਾਈ ਵੀ ਮੋਟਰਸਾਈਕਲ
ਥੋੜੀ ਪਈ ਸੁੰਡੀ ਵਾਲੀ, ਉਹ ਬਾਹਰ ਪਾਰਲੇ ਕਮਰੇ ਵਿੱਚ ਪਈ ਸੁੰਡੀ ਵਾਲੀ ਤਾਂ।
ਕਲੋਰੋ ਨਾ ਪਾ ਦੀ ਪਰ।
ਕਲੋਰੋ ਨਹੀਂ ਹੈਗੀ, ਸੁੰਡੀ ਵਾਲੀ ਉਹਦਾ।
ਹਾਂ,
ਕਲੋਰੋ ਹੀ ਹੈ।
ਕਿ ਕਲੋਰੋ ਕਿਆ ਕਹਿੰਦੇ ਉਹਨੂੰ?
ਕਲੋਰੋ ਚ ਬਾਈਫੈਂਥਰੀਨ ਹੁੰਦਾ ਬਾਈ, ਉਹਨੇ ਦਾਣਾ ਡੈਮੇਜ ਕਰ ਦੇਣਾ।
ਉਹ ਇਹ ਵੀ ਪੰਗਾ ਹੈ, ਗਰਮੀ ਦੇ ਸਮੈਲ ਸਾਲਾ।
ਕਿਤੇ ਕਾਲੀ ਜੋ ਕਰ ਦੇਵੇ ਜੀਰੀ, ਹੋਣਾ ਮੈਂ ਤੇ ਕੱਢ ਦੇ।
ਹਾਂ ਹਾਂ, ਉਹਨੇ ਕਾਲੀ ਕਰ ਦਿੰਦੀ ਆ। ਬਾਈਫੈਂਥਰੀਨ ਨਹੀਂ ਹੋਣੀ ਹੈਗੀ ਨਿਸਰੇ ਤੇ,
ਜੀਰੀ ਵੀ ਸ਼ਰਤ ਵਾਲੀ ਆ, ਸਪਰੇਅ ਕਰਾਉਣੀ ਬਣਦੀ ਉਹਦੇ।
ਹਾਂ, ਉਹ ਹੋਣੀ ਹੈ।
ਨਿਸਰੇ ਤੇ ਪਹਿਨਾ ਹੋ ਜਾਣੀ।
ਤੇ ਜੀਰੀ ਵੀ ਸ਼ਰਤ ਵਾਲੀ ਮਾਸੜ ਨਾਲ ਸਪਰੇਅ
ਤੇ
ਫੇ ਸ਼ਰਤ ਤਾਂ ਤਾਂ ਹੀ
ਕਰਾਉਣੀ।
ਫੇਰ ਤੇ ਹੁਣੇ ਤੂੰ ਮੈਂ ਕਹਿੰਦਾ ਵੀ ਲੇਟ ਕਾਹਦੇ ਹੁੰਦਾ ਤੂੰ?
ਪੁੱਗੂਗੀ ਜੇ ਤੂੰ ਕੋਈ ਕਰੂੰਗਾ।
ਲੇਟ ਕਰ ਦਿੰਦਾ, ਲੇਟ ਕਰ ਦਿੰਦਾ ਗੱਲ।
ਫਿਰ ਲੇਟ ਕਾਹਦੇ ਹੁੰਦਾ? ਇੱਕ ਤਾਂ ਸ਼ਰਤ ਲਾਈ ਫਿਰਦਾ ਜੀਰੀ ਦੀ ਤੂੰ ਕਿਸੇ ਗੱਲ ਉੱਪਰ
ਫੇਰ ਇੱਕ ਉੱਪਰ ਤੇ ਗੌਰ ਨਹੀਂ ਕਰਦਾ ਹੈ।
ਮੈਂ ਦੇਖਦਾ ਕੱਲ
ਕਹਿੰਦਾ ਕੱਲ ਨੂੰ, ਕੱਲ ਨੂੰ, ਕੱਲ ਨੂੰ ਪਤਾ ਨਹੀਂ ਸਾਲਾ ਕਿਹੜਾ ਕੰਮ ਨਿਕਲਿਆ
ਹੈ
ਘਰਾਂ ਖੜਾ, ਉਹਨੂੰ ਕਹਿੰਦਾ ਵੀ ਲਾ ਜਾ ਚਾਰ ਪੰਪ ਪੰਜ।
ਹੋਣਾ।
ਹੋਰ ਕਿਆ
ਲੈ ਜਾ ਟਰੈਕਟਰ ਜਾਂ ਬੁਲਾ ਲਾ ਉਹਨੂੰ ਉਰੀ ਨੂੰ। ਮੂਡ ਜਾਂ ਬਣਦਾ ਨਹੀਂ ਇਹਦਾ, ਮੈਂ ਦੇਖ ਲਿਆ, ਨਹੀਂ ਤਾਂ ਇਹ
ਯਾਰ, ਮੈਂ ਇਹਨੂੰ ਪਰਸੋਂ ਤੋਂ ਕਹਿੰਦਾ, ਮਹਾ ਇਹ ਵੱਧਦੀ ਜਾਂਦੀ ਹੈ, ਇਹਨੂੰ ਮਹਾ ਜਾਂ ਦਾਣਾ ਨਾ ਮਾੜੀ ਜਿਹੀ ਖਿੱਲ ਜੀ ਬਣ ਗਈ ਜਦ ਇਹਨੂੰ ਸਾਂਭ ਲਓ।
ਹਾਂ, ਕੰਮ ਖਰਾਬ ਹੈ ਉਹ, ਸੱਚੀ ਕੰਮ ਖਰਾਬ ਹੈ।
ਹਾਂ, ਇਹ ਨਹੀਂ ਰੁਕਦੀ, ਕਿੱਥੇ ਵਧਣੀ ਆ ਹੋਰ, ਹਵਾ ਨਾਲੇ ਵੱਧਦੀ ਹੈ ਫੇਰ।
ਬਾਈ ਇਹ ਰੁਕਦੀ ਨਹੀਂ ਹੈਗੀ ਇਹ। ਇੱਕ ਹੋਰ ਹਵਾ ਗੱਲ। ਹਾਂ,
ਉਹ ਹਵਾ ਯਾਰ ਕਹਿੰਦੇ ਇੱਕ ਦੋ ਦਾ ਬੂਟੇ ਨਾਲ ਟੱਚ ਹੋ ਜਾਣਾ, ਹਲਦੀ ਉੱਧਰ ਲੱਗ ਗਈ, ਚੱਲ ਫਿਰ।
ਇਹ ਤਾਂ ਤੇਰੇ ਕੱਪੜਿਆਂ ਗੱਲ ਵੀ ਫੈਲਦੀ ਆ।
ਇਹ ਫੰਗਲ ਹੈ, ਇਹ ਫੰਗਲ ਹੈ ਇਹ।
ਆਹੋ ਫਿਰ
ਜੇ ਤੂੰ ਇਹ ਖੇਤ ਵਿੱਚ ਘੁੰਮ ਕੇ ਕਿਸੇ ਹੋਰ ਖੇਤ 'ਚ ਚਲੇ ਗਿਆ ਤਾਂ ਵੀ ਹੁੰਦੀ ਆ ਇਹ।
ਤਾਂ ਵੀ ਹੋ ਜਾਣੀ। ਆਹੋ ਫਿਰ
ਉੱਲੀ ਹੋ ਜਾਂਦੀ ਹੈ, ਉੱਲੀ ਟਾਈਪ ਹੈ ਫੰਗਲ ਇਹ।
ਇੰਨੀ
ਦੇਖ ਤੂੰ ਦਵਾਈ ਪਈ ਹੋਣੀ ਉੱਪਰ ਵੀ ਪਈ ਹੋਣੀ ਹੁੰਦੀ ਦੀ, ਦੇਖ ਕੇ ਦੇ ਦੇ, ਮੈਂ ਕਰਵਾ ਦਿੰਦਾ ਹੁਣ ਉਹਨੂੰ। ਨਾਲੇ ਵਿਹਲਾ ਹੀ ਹੋਣਾ ਯਾਰ, ਤਾਂ ਹੀ ਫਿਰਦਾ ਉਰੇ।
ਉਹ ਆ ਨਹੀਂ ਤਾਂ ਦੂਆ ਏ, ਮੈਂ ਕਿਹਾ ਤੇ ਉਹੀ ਆ ਗਿਆ।
ਹੋਰ ਹੈ।
ਇਹ ਅੱਜ ਕੱਢਿਆ ਦਾ ਟਰਾਲੇ ਖਾਤਰ ਹੁਕਮ ਹੀ ਨਹੀਂ ਹੋਣੀ
ਹਾਂ ਹਾਂ, ਉੱਪਰ ਨਹੀਂ
ਇਹ ਹੁਕਮ ਨਹੀਂ, ਹੁੱਕ ਦੇ ਉੱਪਰ ਚਰਚਾ ਬਹੁਤ ਚੱਲੀ ਹੈ। ਮਲਕੀਤ ਬਾਈ ਬਲੌਗ ਤੇ ਤੁਹਾਨੂੰ ਪਤਾ ਲੱਗੂਗਾ ਕਿੰਨੀਆਂ ਚਰਚਾ ਚੱਲੀਆਂ।
ਲੱਗੂਗਾ, ਹਾਂ, ਬਲਕਿ ਦਵਾਈ ਟੂਜ ਲੱਗੂਗਾ।
ਵੀ ਕੌਣ
ਹਾਂ, ਅੱਛਾ, ਮਲਕੀਤ ਬਾਈ 2 ਦੇ ਉੱਪਰ ਪਤਾ ਲੱਗੂਗਾ ਜੀ, ਇਹ ਚਰਚਾ ਬਹੁਤ ਗੰਭੀਰ ਸੀਗੀ ਇਹ।
ਤੂੰ ਵੀ ਆਉਣੀ ਅੱਜ। ਲੰਬੀ ਚੱਲੀ ਹੈ, ਲੰਬੀ ਚੱਲੀ ਹੈ।
ਤੇ ਜਰੂਰ ਦੇਖਿਓ ਉੱਥੇ ਵੀ ਜਦ ਚਰਚਾ ਗੰਭੀਰ ਹੈ, ਤੁਸੀਂ ਵੀ ਦੇਖ ਕੇ ਉਹਦੇ ਕੋਲ ਰਾਏ ਦਿਓ।
ਰਾਇ ਦੇ ਲਿਓ ਭਾਈ।
ਵੀ ਕੌਣ ਜਿੱਤਿਆ, ਕੌਣ ਹਾਰਿਆ ਹੈ।
ਹਾਂ, ਚੱਲ ਜਿੱਤ ਹਾਰ ਦਾ ਤਾਂ ਨਹੀਂ ਪਤਾ ਵੀ ਕਿਆ ਬਣੀ ਗੱਲ ਨਹੀਂ, ਪਰ ਬਟ ਹਾਂ, ਕਿਉਂਕਿ ਜਦੋਂ ਆਪਾਂ ਨੇ ਸੰਦਾ ਦੇਖੋ ਸਾਰਾ ਵਧੀਆ ਖਰੀਦਿਆ ਵਾ, ਟਰੈਕਟਰ ਵੀ ਵਧੀਆ ਖਰੀਦਿਆ ਵਾ, ਟਰਾਲਾ ਵੀ ਐਨ ਟੌਪ ਦਾ, ਕਿਤੇ ਛੋਟੀ ਜਿਹੀ ਗਲਤੀ ਕਰਕੇ ਕੰਮ ਖਰਾਬ ਹੋ ਜਾਵੇ।
ਪਰ ਖੌਰੂ ਪਿਆ। ਨਹੀਂ, ਹੁੱਕ ਤਾਂ ਜ਼ਰੂਰੀ ਵਧੀਆ।
ਹਾਂ,
ਨਹੀਂ, ਉਹ ਤਾਂ ਵਧੀਆ।
ਹੁੱਕ ਸਭ ਤੋਂ ਜ਼ਰੂਰੀ, ਵਜਨ ਤਾਂ ਉਹਨੇ ਚੱਕਣਾ।
ਵਧੀਆ ਉਹਨੇ ਚੱਕਣਾ।
ਉਹਦੇ ਪਰ ਬੜੀ ਗੌਰ ਰੱਖਣੀ ਚਾਹੀਦੀ।
ਚੱਲ ਚੱਲੀਏ।
ਚੱਲ ਚੱਲੀਏ ਫਿਰ।
ਹੋਰ ਚਲੋ ਜੇ ਭਲਾ ਬਾਬੇ।
ਟੈਂਕੀ ਲੈ ਕੇ ਜਾਣੀ ਤਾਂ ਦੇਖ ਲੈ।
ਟੈਂਕੀ ਰਹਿਣ ਤੇ ਭਰੀ ਜੀ, ਉਹ ਲੈ ਜੂਗਾ ਜਿੱਦਾਂ ਲੋੜ ਪਈ।
ਮੈਂ ਤਾਂ ਖਾਲੀ ਕਰਤੀ ਉਹ ਦੇਖ।
ਇੱਧਰ ਪਾਣੀ ਆਏ ਫਿਰ ਵਿੱਚੋਂ ਲੱਗ ਜਾਂਦਾ ਸੀ ਮੈਨੂੰ ਹੈ। ਪੈਰ ਦੱਬਿਆ ਹੋਇਆ ਹੈ।
ਉਹ ਉਹ ਪਰਾਂ ਪੈਪ ਆ, ਉਹ ਤਾਰ ਨਹੀਂ ਦੀ, ਖਾਲੀ ਕਰਤੀ।
ਠੀਕ ਹੈ, ਠੀਕ ਹੈ। ਚੱਲ ਹਾਲੀ ਦੇ ਅੰਦਰ ਪਾੜ ਦੇਣੀ ਸੀ।
ਕਲਾੜੀ ਬਣਨੀ ਨਹੀਂ, ਜਗ੍ਹਾ ਨਹੀਂ ਹੈਗੀ। ਨਹੀਂ ਤਾਂ ਉਹ ਦੇਖ ਮੂਰੇ ਦਾ ਦੇਖ।
ਉੱਧਰ ਹੈ ਨਹੀਂ ਜਗ੍ਹਾ। ਨਾ ਨਾ, ਉੱਧਰ ਨਹੀਂ, ਉੱਧਰ ਕਹਿੰਦਾ ਮੈਂ ਸ਼ੈੱਡ 'ਚ।
ਸ਼ੈੱਡ 'ਚ ਕਿੱਥੇ ਆ ਜਗ੍ਹਾ?
ਪਿੰਡਾਂ ਦਾ ਨਹੀਂ ਰੱਖਿਆ ਵੀ ਆ ਨਹੀਂ, ਮੈਂ ਬਾਹਰ ਰਹਾ।
ਤੇ ਤਾਂ ਕਿਆ ਉਹਦਾ ਪੰਜ ਚਾਰ ਲੜ ਗਈਆਂ ਤਾਂ ਵੀ ਗਿਆ ਉਹ
ਆ ਵੀ ਲੋੜ ਆ ਕੰਮ, ਇੱਦਾਂ ਦਾ ਫਸਲ ਦੀ ਲੋੜ ਹੀ ਨਹੀਂ।
ਹੈ। ਮੈਟ ਮੈਟ ਤਾਂ ਸਭ ਤੇ ਲੋਟ ਆ
ਹਾਂ, ਲੈ ਦੇਖ ਲੈ, ਪੱਥਰ ਲੱਗਿਆ ਹੋਇਆ ਪੁਰਾਣੇ ਮਕਾਨ ਨੂੰ, ਹੁਣ ਸਾਰਾ ਭਰਤ ਚ ਆਉਣਾ ਹੈ।
ਭਾਰਤ ਵਿੱਚ।
ਹੈ ਠੀਕ ਹੈ, ਸਟੋਰ ਦਾ ਕੰਮ ਧੰਦਾ ਹੈ।
ਪੂਰਾ ਉਹ ਦੇਖ
ਠੀਕ ਹੈ, ਫੱਟਾ ਵੀ ਮੇਰੇ ਦਾ ਫੱਟਾ ਵੀ ਲਾਇਆ ਪਿਆ ਅੰਦਰ ਸਾਰਾ ਕਰਕੇ ਹੈ।
ਖੋਲ ਕੇ ਅੰਦਰ ਲਾਇਆ ਪਿਆ ਸਮਾਨ ਸਾਰਾ ਹੀ।
ਆਹ ਕਮਰੇ ਤਾਂ ਪਏ ਆ ਹੁਣ।
ਇਹ ਵੀ ਲਿਆ ਕੇ ਰੱਖੇ ਪਏ ਆ, ਕੂਲਰ ਕਾਲਰ ਸਭ ਕੁਝ।
ਮੈਂ ਕਿਹਾ ਚਲਾਏ ਨਹੀਂ ਤੇ।
ਚਲਾਈ ਨਹੀਂ ਕੂਲਰ, ਏਸੀ ਤਾਂ ਹੈਗੇ ਦੋ ਕਮਰਿਆਂ 'ਚ।
ਠੀਕ ਹੈ, ਆਓ ਫਿਰ ਠੀਕ ਹੈ, ਵਧੀਆ ਹੈ।
ਆਹ ਨਾਲੀ ਬਦਲਤੀ ਇਹਦੀ ਮੈਂ।
ਹੈ
ਨਾਲੀ
ਪੰਪ ਕਿੱਥੇ ਪਿਆ?
ਆ ਦੇਖ ਲੈ, ਦੋ ਮੂਹਰੇ ਪਏ ਆ। ਆਹ ਨਾਲੀ ਬਦਲਤੀ ਇਹਦੀ।
ਬਸ ਠੀਕ ਆ, ਫੇ ਇੰਨਾ ਦਾ ਲਾਭ ਲੈਣਾ ਹੀ ਚਾਹੀਦਾ।
ਆ ਖੁੱਲ ਗਿਆ ਇਹਦਾ ਯਾਰ।
ਕਿਹੜਾ ਗੱਠ ਦੇ ਤੇ ਨਹੀਂ ਸੀ?
ਆਹੋ, ਗੱਠ ਦੇਤੀ ਮੈਂ।
ਮੈਂ ਗੱਠ ਲੋਟ ਆ, ਸਭ ਤੇ ਲੋਟ ਆ ਗੱਠ, ਗੱਠ ਸਭ ਤੇ ਲੋਟ ਆ।
ਚਲਾ ਚਲੀਏ।
ਚੱਲ ਵਧੀਆ, ਹੁਣ ਚੱਲੂਗਾ।
ਬਣਾਤੀਆਂ ਨਾਲੀ ਦੀ ਵਧੀਆ।
ਆ ਜਾ, ਮੈਂ ਬਤਾਉਂਦਾ।
ਹਾਂ, ਚਲਾਤਾ, ਮੇਰੇ ਕੋਲ ਪਈ ਤੀ ਇਹ।
ਇਹਦੇ ਮੈਂ ਦਵਾਈ ਦੂਈ ਤੇ ਨਹੀਂ ਹੈਗੀ ਕੱਖ ਕੁੱਖ ਵਾਲੀ।
ਦੂਈ ਕਰੀ ਸੁੰਡੀ ਵਾਲੀ।
ਗੰਨੇ ਤੂੰ ਆਓ ਗੰਨੇ ਪਰੇ ਕਰੀ ਆ।
ਮੈਟਾਂ ਦਾ ਤਾਂ ਨਜ਼ਾਰਾ ਏ, ਮੈਟਾਂ ਦਾ ਤਾਂ ਨਜ਼ਾਰਾ ਏ।
ਮੈਟ ਦਾ ਬਾਈ ਬਹੁਤ ਲੋਟ ਆ ਇਹ।
ਆਦੇ ਨਹਾਉਣ ਨੂੰ ਵੀ ਮੈਟ ਰੱਖਿਆ ਵਾ ਇੱਧਰ।
ਨਾ ਠੀਕ ਹੈ, ਤਿਲਕਦਾ ਤਿਲਕਦਾ ਨਹੀਂ ਡੰਗਰ, ਡੰਗਰ ਤਿਲਕਦਾ ਵੀ ਨਹੀਂ।
ਜੇ ਮੈਟ ਨਾ ਹੁੰਦੇ ਨਾ, ਜੇ ਮੈਟ ਨਾ ਹੁੰਦੇ ਹੁਣ ਤਾਂ ਟਿੱਪਰ ਮਿੱਟੀ ਦਾ ਢੇਰ 'ਤੇ ਚਲੇ ਜਾਣਾ ਤਾਂ।
ਹਾਂ, ਚਲੇ ਜਾਣਾ ਤਾਂ
ਇਹ ਹਿਸਾਬ ਗੱਲ ਮਿੱਟੀ ਹੜਦੀ ਆ।
ਆ ਵੀ, ਨਾਲੇ ਪੈਰ ਨਹੀਂ ਤਿਲਕਦਾ ਡੰਗਰ ਦਾ।
ਮੌਜ ਗੱਲ ਆਪਣਾ ਅੰਦਰ ਬੰਨ੍ਹੀ ਦੇ ਆ ਮੈਟ ਪਰ।
ਹੋਰ ਕੀ ਚੱਲ ਹੁਣ।
ਅੰਦਰ ਕੱਖ ਪਾਏ ਪਏ ਆ ਕੇ ਬੰਨਣੇ ਆ ਦੇਖ।
ਬਸ ਠੀਕ ਹੈ, ਠੀਕ ਹੈ ਗੱਲ।
ਗੋਹਾ ਚਾ ਕੇ ਕੱਖ ਪਾ ਗਏ।
ਤੂੜੀ ਤਾਂ ਉੱਧਰ ਵੀ ਪਾਈ ਵੀ ਹੋਣੀ ਹੈ?
ਨਾ, ਤੂੜੀ ਆਈ ਹੈ ਬਸ।
ਉੱਧਰ ਨਹੀਂ ਪਾਈ ਵੀ, ਖਾਲੀ ਆ ਉਹ।
ਇੰਨੀ ਕੀ ਤੀ ਕਿਹੜਾ ਬਹੁਤ ਆਹੀ ਬਾਅਦ ਚ ਨਹੀਂ, 20 ਦਿਨ ਹੋਰ ਪੈਣੀ ਆ।
ਪਾਏ ਨਾਲ ਸਰ ਜਾਣਾ।
ਉੱਤੇ ਬਾਅਦ ਗੰਨਾ 88, ਉੱਤੇ ਬਾਅਦ ਗਾਹਾਂ ਆ ਗੰਨਾ।
ਬਹੁਤ ਹੈ।
ਚੱਲ ਚਲੀਏ।
ਠੀਕ ਹੈ।
ਹੋਰ ਫਿਰ?
ਠੀਕ ਹੈ ਜੀ, ਵਧੀਆ। ਤੁਸੀਂ ਸੁਣਾਓ?
ਕਰਤਾ ਠੇਕਾ?
ਹੋਰ।
ਕਿਆ ਕਿਆ ਪ੍ਰੋਜੈਕਟ ਪਾਸ ਕਰਿਆ ਹੁਣ?
ਸਾਰਾ ਇੱਥੇ ਤੱਕ, ਸਾਰਾ ਪਿੱਛੇ ਪਿੱਛੇ ਪੱਕਾ।
ਉਰੇ ਤੱਕ?
ਹਾਂ, ਬਸ ਆਹ ਕੰਧ।
ਤਾਂ ਕੰਧ ਦੀ ਸੇਧ।
ਆਹ ਜਿਹੜੀ ਕੰਧ ਇੱਥੇ।
ਹਾਂ ਹਾਂ।
ਸਾਰਾ ਪਿੱਛੇ ਪਿੱਛੇ ਪੱਕਾ। ਬਾਕੀ ਖੁਰਲੀ ਖਾਲੀ ਹੋ ਗਈ।
ਹੂੰ।
ਉੱਥੇ ਚਵੱਚਾ ਹੋ ਗਿਆ, ਮੈਸਾਂ ਨਲਾਉਣੇ ਨੂੰ ਹੋ ਗਿਆ।
ਨਾਲੇ ਉਧਰ ਕਹਿੰਦਾ ਤਾ।
ਅੰਦਰ ਫਿਰ ਨਹੀਂ।
ਹੋਰ ਆਪੂ?
ਕਰਦਾ ਮੈਂ।
ਸਤਿ ਸ੍ਰੀ ਅਕਾਲ। ਇਹ ਜਗਦੀਪ।
ਹੈਂ?
ਹਾਂ ਜੀ।
ਆਹ ਤਾਂ ਸਾਰੀ ਉਧੇੜਨੀ ਪਊਗੀ ਹੈ।
ਨਾ, ਉੱਥੇ ਤੱਕ ਦੇ ਲੈਣੀ ਜਿੱਦਾਂ ਕੱਚੀ ਆ।
ਉਹ ਜਿੱਥੇ ਤੱਕ ਬਲ ਜਾ ਪਿਆ ਬਈ।
ਆ ਬਲ ਜਾਵੇ ਉੱਥੇ ਤੱਕ ਢੇੜ ਕੇ ਇਹਨੂੰ ਉੱਪਰ ਉਹਦੀ ਕਰ ਦੀ।
ਉੱਪਰ ਸੀਮੈਂਟ ਦੀ ਕਰ ਦਾਂਗੇ।
ਹਾਂ, ਮਾੜਾ ਜਿਹਾ ਉਹ ਲਾ ਦੀ ਮੈਂ ਕਹਿੰਦਾ।
ਹੈ ਤਾਂ ਸੀਮੈਂਟੇ ਉੱਪਰ ਤਾਂ ਐ ਤਾਂ।
ਹੂੰ, ਉੱਪਰ ਤਾਂ ਸਮਝ।
ਉਹ ਪੰਜ ਚਾਰ ਰਤੇ ਦਾ ਉੱਪਰ, 7, 8, 10 ਰਤੇ ਦਾ ਸੀਮੈਂਟ ਦਾ ਹੀ ਦਾ।
ਹਾਂ।
ਨਾ ਹੁਣ ਫਿਰ ਇੱਧਰ ਆਹ ਪਾਣੀ ਵਾਲਾ ਚਵੱਚਾ ਉਰੇ ਲਿਆਂਦਾ ਫਿਰ ਹੁਣ?
ਪਾਣੀ ਵਾਲਾ ਬੱਚਾ ਉੱਥੇ। ਮੈਸਾਂ ਨਲਾਉਣ ਨਲਾਉਣ ਨੂੰ ਹੋ ਗਿਆ ਸਾਰਾ।
ਇਹਦਾ ਪਾਈਪ ਦੱਬ ਕੇ ਕਿੱਧਰ ਨੂੰ ਜਾਊਂਗਾ ਉਧਰ?
ਸੀਮੈਂਟ ਉਹ ਉੱਥੇ ਆ ਨਾਲੇ ਨਾਲ ਚਲੇ ਜਾਣੇ ਜੀ।
ਪਿੱਛੇ ਨੂੰ।
ਚੱਲ ਠੀਕ ਆ।
ਉਹ ਟਰਾਲੇ ਕੋਲ ਤੇ ਪਾਈਪ ਦੱਬ ਦੇਣਾ
ਆਹੋ।
ਲੇਬਲ ਕੱਢ ਲਈ।
ਲੇਬਰ ਕੱਢ ਕੇ ਦੱਬੀ।
ਆਪੇ ਕੱਢੀ ਜਾਣਾ ਹੁਣ ਇਹਨਾਂ ਨੇ।
ਆਹ ਜਾਂ ਠੇਕਾ ਹੀ ਹੋ ਗਿਆ ਹੁਣ।
ਜਿਹੜਾ ਆਹ ਗੱਬੇ ਵਾਲਾ ਪਾਉਣਾ ਬੰਨੇ,
ਠੇਕਾ ਕਰਦਾ ਕਿ ਨਾ?
ਹਾਂ।
ਇਹਦਾ ਢਾਲ ਇੱਧਰ ਨੂੰ ਦਈਏ ਜਾਂ ਉਧਰਲੇ ਮਤਲਬ ਇੱਧਰ?
ਨਹੀਂ, ਉਧਰ ਡੰਗਰਾਂ ਕੀ ਨਹੀਂ, ਉਹਨੂੰ ਨਹੀਂ ਲੋਟ ਰਹਿਣੀ।
ਨਹੀਂ ਨਹੀਂ, ਉਹਦੀ ਵੀ ਆਇਆ ਆ ਜਾਣੀ।
ਡੰਗਰਾਂ ਕਿ ਨਹੀਂ ਨਹੀਂ। ਹੋਰ ਪਾ ਲਾ ਇੱਕ ਇੱਕ ਹੋਰ ਪਾ ਲਾ, ਪਾ ਲਾ ਇੱਕ ਹੋਰ।
ਬਸ ਬਸ, ਬਹੁਤ ਪਾਲਾ, ਚੱਲ ਪਾਲਾ।
ਹੂੰ।
ਹਾਂ।
ਲਾਹਾ ਦਾ ਕਰ ਰਹਾ ਹੁਣ।
ਉਹਦੀ ਵੀ ਇੱਧਰ ਨੂੰ ਆ ਜਾਣੀ।
ਹੈਂ? ਹਾਂ ਹਾਂ, ਉਹਦੀ ਵੀ ਇੱਧਰ ਨੂੰ ਹੈ।
ਜਿੱਥੇ ਜਿੱਥੇ ਉਹ ਬੰਦਾ ਖੜਾ, ਸਮਝ, ਉੱਥੇ ਇਹਦੀ ਵੀ ਇੱਧਰ ਨੂੰ ਐ ਮਿਲ ਜਾਵੇ, ਉਹ ਫਰਸ਼ ਦੀ ਵੀ ਇੱਧਰ ਨੂੰ ਆ ਜਾਣੀ।
ਹਾਂ ਹਾਂ। ਹੂੰ।
ਆਹੋ ਜੀ, ਵੀ ਇੱਧਰ ਨੂੰ ਮਿਲੇ।
ਹਾਂ ਜੀ।
ਹੁਣ ਘੜੀ ਘੜੀ ਤੇ ਰੋਗ ਵੱਢਦੀ ਉਹੀ ਆਹ ਸਾਰਾ ਚੱਕਦੀਆਂ ਆਹ।
ਨਾ ਚੱਕ ਦੇਣਾ ਇਹ ਤਾਂ।
ਪਹਿਲਾਂ ਲੇਬਲ ਲਵਾ ਇਹਨਾਂ ਤੇ ਬਾਹਰ ਦਾ।
ਨਾ, ਅੱਜ ਤਾਂ ਨਹੀਂ ਆਏ ਹਲੇ।
ਹਾਂ।
ਆ ਤਾਂ ਵੈਸੇ ਹੀ ਆਏ ਮੂਰਤ ਕਰਨ।
ਅੱਜ ਤਾਂ ਮੱਥਾ ਟੇਕਣੇ ਆਏ ਆ ਫਿਰ।
ਅੱਜ ਤਾਂ ਫਿਰ ਪੂਰੀ ਹਾਂ।
ਲੈ, ਅੱਜ ਇਹਨੂੰ ਉਦਘਾਟਨ ਕਰਨੇ ਬੁਲਾਏ ਅੱਜ।
ਹਾਂ, ਫਿਰ ਸਰਾਧ ਆ ਜਾਣੇ।
ਨਾ ਨਾ, ਠੀਕ ਆ।
ਕਾਹਦਾ ਸਰਾ ਅੱਛਾ।
ਹੋਰ?
ਤਾਂ ਹੀ ਤਾਂ ਅੱਜ ਬੁਲਾਏ।
ਨਾ, ਵਧੀਆ ਚੱਲ। ਖੋਲੀ ਹੁਣ ਕਿਹੜੇ ਲੋਡ ਪਾਸ ਕਰੀ ਉਰੇ?
ਇਕਣਾ ਜਿਕਣਾ ਪਈ।
ਉਹ ਲੰਬੀ ਉਹਦੇ ਨਾਲੇ ਬਣਾ ਦੇਣੀ ਕੰਧ ਤੇ, ਆਹ ਵਾਲੀ ਬਣਾ ਲਈ ਬਸ।
ਹਾਂ। ਆ ਐ ਬਣਾ ਦੇਣੀ, ਉੱਕਣੇ ਚੱਕਣਾ ਪੈਣਾ ਹੀ ਆ।
ਹਾਂ।
ਆਓ ਐ ਠੀਕ ਆ ਫਿਰ, ਜੇ ਤੂੰ ਐਂ ਕਰ ਲੈਂਦਾ ਤੈਨੂੰ ਘੁੰਮਣ ਘਮਾਉਣ ਨੂੰ।
ਜਾਂ ਕੱਲ ਨੂੰ ਕੋਈ ਜਿਹੜਾ ਟਰਾਲੀ ਟਰੂਲੀ ਤੂੜੀ ਇੱਥੇ ਉਤਰ ਜਾਂਦੀ ਹੈ ਵਿੱਚ, ਜਿਕਣਾ ਮਰਜੀ ਊਂ ਵੀ ਚੀਜ਼ ਘੁਮਾ ਲਾ ਜਿਕਣਾ ਮਰਜੀ, ਕਹਿੰਦਾ ਨਹੀਂ ਖੁੱਲਾ ਰਹਿ ਜਾਣਾ।
ਹੂੰ। ਨਹੀਂ, ਫਿਰ ਉਹਨਾਂ ਦੀ ਢਾਲ ਨਾ ਉੱਥੇ ਰੱਖੀ ਜਿੱਥੇ ਤਸਲਾ, ਹਾਂ ਉੱਥੇ।
ਸਾਰਿਆਂ ਦੀ ਢਾਲ ਜਿੱਥੇ ਤਸਲਾ ਪਿਆ, ਉੱਥੇ ਹੌਦੀ ਜਾਣੀ ਉਹਦੀ।
ਹਾਂ।
ਹੁਣ ਜਿਹੜੀ ਆਹ ਢਾਲ ਆ, ਇਹ ਇਹਦੀ ਮੂਹਰੇ ਨੂੰ ਹੋਊਗੀ।
ਨਹੀਂ, ਜਿਹੜੀ ਆਹ ਢਾਲ ਹੋਊਗੀ ਸਾਰੀ ਉਹ ਇਹਦੀ ਸਾਰੇ ਦੀ ਢਾਲ ਉੱਥੇ ਤਸਲੇ ਕੋਲ, ਇਹਦੀ ਢਾਲ ਖੁੰਝੇ ਚ ਉਰੇ ਆ ਗਈ।
ਇਹਦੀ ਤਾਂ ਆਈ ਇਹਨਾਂ ਨੇ, ਇਹਦੀ ਤਾਂ ਨਾਲੇ ਨਾਲ ਚਲੇ ਜਾਣੀ ਹਾਂ।
ਨਹੀਂ ਨਹੀਂ, ਸੁਣ ਤਾਂ ਲੈ, ਇਹਦੀ ਢਾਲ ਵੀ ਖੁੰਝੇ ਚ ਆ ਗਈ, ਅੰਦਰਲੇ ਦੀ ਵੀ ਇੱਧਰ ਨੂੰ ਕੱਢ ਲਈ।
ਹਾਂ। ਹਾਂ।
ਠੀਕ ਆ, ਪੰਤਾਲਾ ਵੀ ਉਰੀ ਗੇਲ ਲਈ, ਆਹ ਹੌਦੀ ਬਣਾ ਕੇ ਇੱਕ ਇਹ ਹੌਦੀ ਦਾ ਪਾਈਪ ਸਿੱਧਾ ਉਹ ਤਸਲੇ ਕੋਲ।
ਹਾਂ। ਹਾਂ। ਯਾਰ ਇੱਥੇ ਨੂੰ ਨਹੀਂ ਠੀਕ ਆ, ਦੇਖ ਤੂੰ, ਮੈਂ ਤੈਨੂੰ ਐਂ ਕਹਿੰਦਾ, ਉਰੇ ਤੇ ਇਹਦੀ ਇੱਥੇ ਆ ਜਾਣੀ, ਨਾਲ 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 ਹੀ ਬਣ ਜਾਣੀ।
ਨਹੀਂ ਨਹੀਂ।
ਉਰੇ ਉਰੇ ਆ ਜਾ, ਉਹ ਕੂਲਰ ਕੋਲ ਚਲੇ ਜਾ।
ਜਗਦੀਪ, ਇਹੀ ਤੈਨੂੰ 4-5 ਹਜ਼ਾਰ ਦੇ ਪੈਪ ਪੈ ਜਾਣੇ।
ਪੈਪ ਥੋੜੋ ਪਾਉਣਾ ਯਾਰ ਇੱਥੇ, ਇੱਥੇ ਪੈਪ ਨਹੀਂ ਪਾਉਣਾ, ਇੱਥੇ ਤੱਕ ਨਾਲੀ ਲਿਆਉਣੀ, ਇੱਥੇ ਹੌਦੀ ਬਣਾ ਕੇ ਉਰੇ ਤੇ ਪੈਪ ਪਾ ਦੇਣਾ ਟਰਾਲੇ ਦੇ ਨਾਲ ਤੇ।
ਬਾਕੀ ਬਹਾਦਰ ਸਲਾਹ ਦਊਂਗਾ।
ਬਾਦਰ ਦੱਸ ਯਾਰ ਇਹਨੂੰ ਸਮਝਾ ਮਾੜਾ ਮੋਟਾ
ਬਾਦਰ ਸਮਝਾ ਪੰਜਾਬੀ ਚ।
ਬਾਦਰ ਸਮਝਾ ਯਾਰ।
ਬਾਦਰ ਨਹੀਂ ਸਮਝਾਉਂਦਾ ਹੈਗਾ। ਬਾਦਰ ਨੇ ਤਾਂ ਮੱਥਾ ਟੇਕ ਕੇ ਲੰਘ ਗਿਆ ਹੁਣ। ਹੁਣ ਤਾਂ ਫਰਾਰ ਹੋ ਗਿਆ ਇਹ, ਹੁਣ ਨਹੀਂ ਮਿਲਦਾ 5-7 ਦਿਨ। ਚੱਲ ਵਧੀਆ ਕਰਿਆ ਨਿਬੇੜ ਤਾਂ ਠੇਕਾ ਘੜੀ ਘੜੀ ਕੇ।
ਆ ਭੰਨ ਲਾ।
ਭੰਨ ਕੇ ਦੇ ਦੇ ਥੋੜਾ ਜਿਹਾ।
ਪਰਕਾਲੀ ਦਾ ਘੋੜਾ ਹੈ ਇਹ ਤਾਂ, ਕੰਚ ਵਰਗਾ ਪਿਆ ਲੈ।
ਹਾਂ, ਸਕੂਲ ਹੀ ਗਿਆ ਅੱਜ?
ਛੁੱਟੀ ਹੈ।
ਪੇਪਰ ਚੱਲ।
ਤੂੰ ਰੋਜ਼ ਛੁੱਟੀ ਕਰਕੇ ਬਹਿ ਜੇ ਕਰ।
ਕੱਲ੍ਹ ਨੂੰ ਪੇਪਰ ਹੈ, ਇੱਕ ਪੇਪਰ ਇੱਕ ਛੁੱਟੀ। ਫੇਰ ਆਂਦਾ।
ਆ ਫੋਨ
ਇਹਨੂੰ ਚੌੜਾ ਕਰਦੀ ਹੈ ਮੈਂ।
ਹੂੰ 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 ਪਰ ਚੌੜਾ ਹੋਣਾ ਨਹੀਂ ਨੇ।
ਹਾਂ।
ਉਹ ਉੱਪਰ ਬੀਮ ਦੇਖ।
ਕਾਹਦੇ? ਨਹੀਂ, ਬੀਮ ਦੀ ਜਗ੍ਹਾ ਉੱਥੇ ਕੋਈ ਹੋਰ ਮਤਲਬ ਫਸਾਦ ਵਿੱਚ ਇੱਥੇ ਤੱਕ।
ਕੀ ਕਰਨਾ?
ਜਦ ਬੀਮ ਛੋਟਾ ਲੱਗਿਆ ਬਹੁਤ।
ਕਿਹੜਾ ਬੀਮ?
ਉਹ ਦੇਖੋ ਪਟਾਕੀ ਵਾਲਾ।
ਹਾਂ, ਉਹ ਤਾਂ ਜਦ ਉਸ ਹਿਸਾਬ ਨਾਲ ਲੱਗਿਆ ਵਾ।
ਚੱਲ ਦੁਬਾਰਾ ਲੱਗ ਜੂ ਮੜਾ ਜਾ, ਚਾਹੀਦਾ ਤਾਂ ਚੌੜਾ ਹੀ ਇਹਦੇ ਤੱਕ ਹੋ ਜਵੇ ਨਾ।
ਪਰ ਨਹੀਂ, ਬੰਦੇ ਕਰ ਦੇਣਾ ਇਹ।
ਮੈਂ ਤਾਂ ਬੰਦੇ ਕਰੇ ਦਾ ਫਾਇਦਾ ਤਾਂ ਕੋਈ ਹੈ ਨਹੀਂ।
ਬੰਦੇ ਕਰ ਦੇਣਾ ਫਿਰ।
ਬਾਪੂ ਕੰਧ ਨੂੰ ਛਾਲ ਮਾਰੂੰਗਾ ਹੁਣ।
ਦੇਖਦਾ ਕੋਈ ਮਰੂਦ ਨਾ ਕੱਢਣਾ ਹੋਵੇ।
ਲੈ ਆਊਗਾ ਤਾਂ ਬੰਦ।
ਅਮਰੂਦੇ ਲੱਭਦਾ ਉਹ। ਹੋ ਜੀ, ਲਾਤੇ ਬਾਪੂ ਨੇ ਦਰਖਤ ਬਾੜੇ ਚ ਅੰਬ। ਇੱਧਰ ਅੰਬ ਹੈ। ਬਾਜਰਾ ਪੱਟ ਕੇ ਗੈਲ ਦੀ ਲਾਈਨ ਲਾਤੀ ਇੱਕ ਸਿਰੇ ਤੱਕ। ਆ ਕਾਹਦਾ ਦਰਖਤ ਆ ਬਾਪੂ ਆਹ?
ਇੱਕ ਲੀਚੀ ਆ, ਇੱਕ ਆੜੂ ਆ, ਇੱਕ ਆਲੂ ਬੁਖਾਰਾ, ਇੱਕ ਚੀਕੂ ਆ, ਇੱਕ ਨਿੰਬੂ ਆ, ਇੱਕ ਸੰਗਤਰਾ, ਇੱਕ
ਸਿਰੇ ਤੱਕ ਹੀ ਲੱਗ ਜਾਣੀ ਲਾਈਨ। ਸਿਰੇ ਤੱਕ ਹੀ ਲੱਗ ਜਾਣੀ ਲਾਈਨ। ਵੜਦੇ ਕਰ ਤੇ ਕਰ।
ਸਾਰੇ ਬੂਟੇ ਆ ਬਸ। ਇੱਕ ਲਕਾਟ ਪਹਿਲਾਂ ਹੈਗਾ, ਉਹ ਵੀ ਲੱਗਿਆ ਹੋਇਆ ਉਹ ਉੱਥੇ ਹੈਗਾ। ਇੱਕ ਉਹ ਵੀ ਆ, ਪਪੀਤਾ ਵੀ, ਪਪੀਤਾ ਵੀ ਆ।
ਪਪੀਤਾ ਆ ਦਾਤੀ ਸਾਂਭ ਕੇ ਰੱਖੋ ਬੋਲਾ ਲੱਭੀ ਜਾਊਂਗਾ।
ਚੱਲ।
ਸਾਰੇ ਹੀ ਲਾਤੇ ਸਿਰੇ ਤੱਕ ਐ ਵਿਛਾਤੀ ਲਾਈਨ, ਦਰਖਤ ਤੇ ਦਰਖਤ ਕਰਤੇ ਹੁਣ ਬਾੜੇ ਚ। ਚੱਲ ਦੇਖਦੇ ਆ, ਆਏ ਆ ਵੀ ਸਾਈਡ ਪਰ ਹੋਇਆ ਹੋਊਗਾ, ਇੱਧਰ ਬਾਜਰਾ ਹੋਈ ਜਾਊਗਾ। ਆ ਬਾਜਰਾ ਦੇਖ ਲਓ ਕਿੱਡਾ ਕਿੱਡਾ ਹੋ ਗਿਆ ਜਿਹੜਾ ਵਢਾਇਆ ਤਾਂ। ਜੇ ਬਾਜਰੇ ਨੂੰ ਨਾ ਵਢਾਉਂਦੇ ਬਾੜ ਨਹੀਂ ਦੀ ਹੋਣੀ, ਹੋਣੀ ਦੀ ਬਾੜ ਹੋ ਜਾਣੀ।
ਕੱਢਦੇ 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 ਹੋ ਸਾਰੀ ਉਹ।
ਹਾਂ, ਹੁਣ ਬਾਜਰੇ ਨੇ ਬਾੜ ਦੇ ਦੇਣੀ ਇੱਕ। 20 ਕੁ ਦਿਨ ਤੱਕ ਐਨ ਹੋ ਜਾਣਾ ਇਹਨੇ।
ਲੈ ਹਾਂ, ਠੀਕ ਹੈ।
ਹੂੰ ਹੂੰ ਠੀਕ ਆ। ਹਾਂ ਬਾਪੂ, ਮੈਂ 20 ਦਿਨ ਤੱਕ ਹੋ ਜਾਣਾ ਇਹਨੇ ਬਾਜਰੇ ਨੇ।
ਚੱਲ ਪਾ ਦੇ, ਪਾ ਦੇ, ਪਾ ਦੇ ਮਿੱਟੀ। ਮਹੀਨੇ ਤੱਕ ਹੋ ਜਾਣਾ ਇਹਨੇ। ਉਹ ਵਿੱਚ ਰਲਾ ਲਾ, ਵਿੱਚ ਉਹ ਪਾ ਦੇ, ਆ ਪਾ ਦੇ ਰੇ ਪਾ, ਹਾਂ।
ਹਾਂ, ਪਾ ਦੇ ਪਾ ਦੇ।
ਰੇ ਪਾ, ਰੇ ਪਾ ਦੇ ਰੇ ਐਨ।
ਬਾ ਬਹੁਤਾ ਵੀ ਨਾ ਪਾ ਬਸ।
ਚੱਲ।
ਥੋੜਾ ਥੋੜਾ ਪਾਈ ਜਾ।
ਹੁਣ ਮਿੱਟੀ ਪਾ ਦੇ ਉੱਪਰ।
ਵਧੀਆ ਹੋਇਆ ਹੋਣਾ ਜੀ ਬਾਜਰੇ ਨੇ ਐਨ। ਆਏ ਆ ਵੀ ਹੁਣ ਜੇ ਨਾ ਵਢਾਉਂਦੇ ਇਹਨੂੰ ਫਿਰ ਇਹਨੇ ਖਰਾਬ ਹੀ ਜਾਣਾ ਤਾਂ। ਹੁਣ ਆਏ ਆ ਵੀ ਚੱਲ ਬੜਾ ਹੋ ਗਿਆ, ਆਪਣੇ ਕੋਲ ਇੰਨੇ ਮੋਟਰ ਪਰ ਹੈਗਾ।
ਮਹੀਨੇ ਤੱਕ ਹੋ ਜਾਊਗਾ, ਮਹੀਨੇ ਦੇ ਕੱਖ ਹਜੇ ਮੋਟਰ 'ਤੇ ਖੜੇ ਆ। ਬਰਸੀਨ ਹਲੇ ਸਮਝ ਲਓ ਵੀ 20 ਦਿਨ ਨੂੰ ਬੀਜ ਹੋਣਾ, ਉਹ ਤੇ ਮਹੀਨੇ ਤੱਕ ਹੋਣਾ। ਬਰਸੀਨ ਤੇ ਪਹਿਲਾਂ ਇੱਕ ਵਾਢ ਦੇ ਦੇਣੀ ਨੇ, ਐਨ ਵਧੀਆ ਬਣਾ ਦੇਣਾ ਜਦ ਤੱਕ। ਘਲਾੜੀ ਵੀ ਕਰਦੇ ਆ ਸਾਫ਼ ਹੋਣੀ ਨੂੰ, ਅੱਗ ਉੱਗ ਲਾ ਕੇ। ਕਰੇਗਾ ਕੱਖ ਜਦੇ ਹੋਇਆ ਹੁੰਦਾ। ਸਪਰੇਅ ਮਾਰੀ ਤੀ ਕੱਲ ਪਰਸੋਂ, ਫੇਰ ਜਦੇ ਨਹੀਂ ਹੋਇਆ ਹੁੰਦਾ। ਇੱਧਰ ਅੰਗੂਰਾਂ ਦੀ ਬੇਲ ਲਾਈ ਵੀ ਇੱਕ, ਤਿੰਨ ਦਰਖਤ ਇੱਧਰ ਲਾਏ ਪਏ। ਬਾਪੂ ਨੇ ਦਰਖਤ ਤੇ ਦਰਖਤ ਕਰਤੇ, ਹੋਣੇ ਨਾ ਹੋਣੇ ਹੁਣ ਰੱਬ ਜਾਣਦਾ, ਪਰ ਲਾਤੇ ਬਹੁਤ। ਬਾਕੀ ਹੁਣ ਰੱਬ ਜਾਣਦਾ ਵੀ ਕਿੰਨੇ ਕੁ ਸਿਰੇ ਲੱਗੂ, ਕਿੰਨੇ ਕੁ ਨਹੀਂ। ਚਲੋ ਮਿਲਦੇ ਆ ਜੀ ਫਿਰ, ਚੱਲਦੇ ਆ ਘਰ ਨੂੰ ਹੁਣ। ਮਿਲੋ ਜੀ ਭੋਲੂ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ?
ਠੀਕ ਠਾਕ ਹੈ ਨਾ?
ਕਿਆ ਕਹਿੰਦਾ ਧਾਨਾਂ ਨੂੰ?
10-12 ਕੁ ਦਿਨ ਤੱਕ ਆ ਜਾਊਂਗੇ।
ਪਹਿਲੀ ਤੇ ਪਹਿਲਾਂ ਵਢਾ ਦੂੰਗਾ।
ਹਾਂ।
ਫਿਰ ਰੱਖੂਗੇ ਕਿੱਥੇ?
ਤੇਰੇ ਨਾਲੇ ਆ ਜਾਣੇ ਆ।
ਫਿਰ ਰੱਖੂਗੇ ਕਿੱਥੇ?
ਨਾ, ਇੱਕਣੇ ਜਖਾਇਆ ਉਹਨੇ।
ਲੈ।
ਤੇ ਜਦ ਤੱਕ ਬੋਰੀਆਂ ਭਰਾਇਆ ਉਹਨੇ।
ਓ।
ਦੇਖ ਲੂੰਗੇ, ਖੜੇ ਰਹੂੰਗੇ, ਉੱਚੀ ਹੋ ਜਗ੍ਹਾ ਹੈ ਤਾਂ।
ਉਹੀ ਕਹਿੰਦਾ ਵੀ ਜੇ ਪਹਿਲੀ ਤਰੀਕ ਆ ਜਾਵੇ ਤਾਂ ਵਧੀਆ ਗੱਲ ਆ।
ਆਹੋ, 10, 12, 13 ਦਿਨ ਤਾਂ ਲੱਗੇ ਜਾਣੇ ਆ। ਅਜੇ ਤਾਂ ਹਰੇ ਆ ਨਾ।
ਕਿਹੜੀ ਸਪਰੇਅ ਕਰੀ ਅੱਜ?
ਕਲੋਰੋ ਕਰੀ ਆ।
ਗੰਨੇ ਪਰ? ਗੈਲ ਹੋਰ ਕੋਈ ਨਹੀਂ ਪਾਈ?
ਨਾ। ਬਸ ਵਿੱਚ ਵੜ ਗਿਆ।
ਕਿੰਨੇ ਪੰਪ ਲਾਤੇ?
ਚਾਰ ਪੰਪ।
ਚੱਲ, ਬਥੇਰੇ ਆ ਚਾਰ ਤਾਂ।
ਭਿਉਂ ਤੇ ਬੂਟੇ ਬਾਟੇ ਵੀ ਐਨ, ਉਹ ਦੂਈ ਆ ਨਾ ਜਿਹੜੀ ਆ ਕਰਦੇ ਡੌਲਾਂ ਵਾਲੀ ਨਿਊਜ਼ਲ ਪਿੱਤਲ ਜਿਹੀ ਦੀ, ਉਹਦੇ ਨਾਲ ਸਿੱਧਾ ਪ੍ਰੈਸ਼ਰ ਜਾਂਦਾ ਐਨ। ਚਾਹੇ ਤਿੱਖਾ ਕਰ ਲਾ, ਚਾਹੇ ਮਾੜਾ ਜਿਹਾ ਉਹ ਕਰ ਲਾ, ਵਿੱਚ ਵੜ ਕੇ ਐ। ਉਹ ਬੰਨਿਆ ਹੋਇਆ ਤਾਂ ਹੈਗਾ ਹੀ ਆ ਗੰਨਾ। ਦਿਖੀ ਜਾਂਦਾ ਵਿੱਚ ਨੂੰ ਐਨ ਸਾਰਾ, ਜਾਣੀ ਪੰਜ ਛੇ ਕਿਆਰੇ ਆ।
ਬਣਾਤਾ ਹੈ ਨਾ।
ਹਾਂ। ਭਿਉਂ ਤਾਂ ਫਿਰ ਉਹ ਬੂਟਿਆਂ ਵਿੱਚ ਵੀ ਪਾਇਆ ਉੱਧਰ ਜਿਹੜਾ ਲਾਇਆ ਹੋਇਆ ਆਹ ਚੀਦਾ ਹੇਠ ਦੋ ਕੁ ਪੰਪ।
ਅੱਛਾ, ਬੂਟੇ ਦੀ ਜੜਾਂ 'ਚ। ਆਹ ਤੇਰੇ, ਤਾਂ ਹੀ ਭਾਈ ਬੂਟੇ ਦੇ ਇੰਨੇ ਤਕੜੇ ਆ, ਸਾਲ ਦੀ ਪੰਜ ਵਾਰ ਤਾਂ ਕਲੋਰੋ ਪਾ ਦਿੰਦਾ।
ਨਾ ਨਾ, ਫਿਰ ਉਹ ਮੈਂ ਕਿਹਾ ਚੱਲ ਮਾੜਾ ਮਾੜਾ ਰੇਹ ਪਾਉਣਾ ਹੁੰਦਾ, ਮੈਂ ਕਿਹਾ ਚੱਲ ਆ ਵੀ ਪਾ ਦੇਵਾਂ।
ਨਾ ਨਾ, ਠੀਕ ਆ। ਹੋਰ ਸੁਣਾ ਕੋਈ ਨਵੀਂ ਤਾਜੀ? ਕੱਲ ਦਾ ਦਿਖਦਾ ਨਹੀਂ, ਕਿੱਧਰ ਆ?
ਕੌਣ?
ਤੂੰ।
ਦੇਖਦਾ ਮੈਂ ਤਾਂ ਘਰੇ ਹੁੰਦਾ।
ਨਾ ਕੱਲ ਦਿਖਿਆ ਨਾ ਅੱਜ ਦਿਖਿਆ।
ਮੈਂ ਹੁਣ ਉੱਠਿਆ, ਦੇਖ ਲੈ, ਮੈਂ 12-1 ਵਜੇ ਤੱਕ ਗਿਆ ਸਪਰੇਅ ਕਰਕੇ। ਪਹਿਲਾਂ ਕੱਖ ਵੱਢ ਕੇ ਗਿਆ।
ਸਪਰੇਅ ਵੀ ਦਿਨ ਚ ਦੁਪਹਿਰੇ ਨੂੰ ਕਰਦਾ ਤੂੰ।
ਦੁਪਹਿਰੇ ਵਿੱਚ ਤਾਂ ਠੰਡਾ ਹੈ ਗੰਨਾ, ਬਾਹਰ ਬਾਹਰ ਆ ਤਾਂ।
ਵਿੱਚ ਫਰਕ ਆ। ਨਹੀਂ, ਵਿੱਚ ਫਰਕ ਆ ਗੰਨੇ ਦੇ, ਮੈਂ ਦੇਖਿਆ। ਉਦੋਂ ਮੈਂ ਕਰੀ ਤੀ ਨਾ, ਉਦੋਂ ਮੈਨੂੰ ਵੀ 11 ਵੱਜ ਗਏ।
ਹਾਂ।
ਪਰ ਵਿੱਚ ਫਰਕ ਆ।
ਆ ਜਾਣੀ ਫੇਰ ਵੀ ਘਰ ਦੱਸ ਕੇ ਆਵੇ ਜੀ, ਗੰਨੇ ਵਿੱਚ ਸਪਰੇਅ ਕਰਨ ਚੱਲੇ ਆ। ਅਰੇ ਫੜ ਫੜ ਕੇ ਗਿਆ, ਦੇਖ ਲਿਓ ਵਿੱਚ ਨਿਗਾਹ ਮਾਰ ਲਿਓ, ਹੋਰ ਪਾਸੇ ਨਾ ਟੋਲਿਓ।
ਵੀ ਲੱਭ ਲਿਓ ਗੰਨੇ ਦੇ ਵਿੱਚੇ ਪਿਆ ਹੋਊਗਾ, ਹੈਂ। ਵੀ ਸਪਰੇਅ ਲੱਗਿਆ ਪਤਾ ਕਰਨ ਉੱਥੇ ਹੀ ਆ।
ਵੱਜਦੀ ਤਾਂ ਹੈਗੀ ਮੂੰਹ ਪਰ, ਮਾੜਾ ਜਿਹਾ ਕੱਪੜਾ ਉਹ ਕਰ।
ਬਹੁਤ ਵੱਜਦੀ ਆ, ਇਹਦੇ ਕਾ ਘੱਟ ਵੱਜਦੀ ਆ।
ਇਹਦੇ ਨਾਲ ਘੱਟ, ਉਹਦੇ ਨਾਲ ਤਾਂ ਬਹੁਤ ਹਿਸਾਬ ਨਾਲ ਚੱਲ ਹੁੰਦਾ ਹੈ, ਨਾਲੇ ਵਧੀਆ ਹੁੰਦੀ ਹੈ ਐਨ ਚੰਗੀ ਤਰ੍ਹਾਂ।
ਇੰਜਨ ਵਾਲੇ ਕਾ ਬਹੁਤ ਵੱਜਦੀ, ਉਦੋਂ ਮੇਰੇ ਬਹੁਤ ਵੱਜੀ।
ਉਹਦਾ ਪ੍ਰੈਸ਼ਰ ਨਾਲ ਚੱਲ ਹੁੰਦਾ।
ਇਹ ਤਾਂ ਹੈ।
ਉਹਦਾ ਫਿਰ ਤੈਨੂੰ ਤੇਜ਼ ਤੁਰਨਾ ਪੈਣਾ।
ਨਾ, ਪ੍ਰੈਸ਼ਰ ਤਾਂ ਉਹਦਾ ਵੀ ਘੱਟ ਹੋ ਜਾਂਦਾ।
ਜਿਹੜੀ ਮੈਂ ਤੈਨੂੰ ਗੱਲ ਕਰਦਾ ਆ, ਲਵੇ ਬੈਟਰੀ ਵਾਲਾ ਪੰਪ।
ਪਰ ਮੂੰਹ ਪਰ ਬਹੁਤ ਵੱਜਦੀ ਆ।
ਉਹਦੇ ਨਾਲ ਵੀ ਠੀਕ ਆ, ਨਿਊਜ਼ ਦੂਈ ਲਾ ਕੇ ਆ ਬਹੁਤ ਵਧੀਆ ਹੋਈ ਅੱਜ, ਮੈਂ ਬਹੁਤ ਵਧੀਆ ਕਰੀ ਆ ਐਨ ਵਿੱਚ ਭਿਉਂਤਾ ਗੰਨਾ ਵਿੱਚ ਤੇ ਦੇਖ ਲੈ ਤੂੰ, ਜਿੱਥੇ ਜ਼ਿਆਦਾ ਉਹ ਸੀ।
ਬਾਪੂ ਨੇ ਬੜੇ ਚ ਦਰਖਤ ਤੇ ਦਰਖਤ ਲਾਤੇ ਅੱਜ।
ਕਾਹਦੇ?
ਲਿਆਇਆ ਰਾਤ 10 ਦਰਖਤ।
ਕਾਹਦੇ ਕਾਹਦੇ?
ਅੰਬ, ਜਾਮਣ, ਇਲਾਇਚੀ, ਅਨਾਰ, ਸੰਤਰੇ, ਕਿੰਨੂ, ਪਤਾ ਨਹੀਂ ਕਿਆ ਕਿਆ ਲਿਆਇਆ, ਪਪੀਤਾ, ਹੋਰ ਬਹੁਤ ਦਰਖਤ ਆ, ਕਈ ਦਰਖਤ ਲਿਆਇਆ।
ਸੰਗਤਰੇ ਜੇ ਲਿਆਉਣੇ ਤੇ। ਸੰਗਤਰੇ ਚਾਹੀਦੇ ਆ। ਅੰਬ, ਸੰਗਤਰੇ, ਅਮਰੂਦ, ਇਹ ਤਿੰਨ ਚੀਜ਼ਾਂ ਜ਼ਰੂਰੀ ਆ।
ਹੋਰ ਵੀ ਖਾਸੇ ਆ, ਪਤਾ ਨਹੀਂ ਕਿਹੜੇ ਕਿਹੜੇ ਆ, ਇਹ ਨਹੀਂ ਪਤਾ, ਮੈਂ ਦੇਖੇ ਆ, ਬਾੜੇ ਚ ਲਾਤੇ ਉਹਨੇ ਲਾਈਨ ਸਿਰ।
ਆਹੋ ਚੱਲ ਐ ਤਾਂ ਵਧੀਆ। ਚੱਲ ਲੱਗਿਆ ਹੋਇਆ ਭਈਆ ਸਵੇਰੋਂ।
ਲਾਈਨ ਸਿਰ ਲਾਤੇ ਇੱਧਰਲੀ ਸਾਈਡ ਕੰਧ ਦੇ ਕਿੰਨ ਥੋੜਾ ਛੱਡ ਕੇ ਸਾਈਡ 'ਤੇ। ਮੈਂ ਕਿਹਾ ਹੁਣ ਖਾਲ ਬਣਾ ਦੇ ਇਹਨੂੰ ਪਾਣੀ ਲਾਉਣ ਨੂੰ।
ਖਾਲਾਂ ਤਾਂ ਪਹਿਲਾਂ ਹੀ ਬਣੀ ਹੋਈਆਂ ਤੀਆਂ।
ਆਹ ਹੋਰ ਬਣ ਜੂ ਮੜੀ ਜੀ, ਪਰ ਆਏ ਵੀ ਹੁਣ ਉਧਰ ਬਾਜਰਾ ਨਹੀਂ ਬੀਜੂਗੇ।
ਭਈਆ ਕਹਿੰਦਾ ਮੇਰੇ ਖਾਜ ਹੋਣ ਲੱਗ ਗਈ ਇੱਥੇ ਨਹਾਵੇ।
ਅੱਜ?
ਹਾਂ।
ਅੱਜ ਤਾਂ ਕੋਈ ਬੂਟੀ ਵੱਢੀ ਵੀ ਨਹੀਂ।
ਪਤਾ ਨਹੀਂ ਸਾਲਾ ਇੱਥੇ ਨਹਾਉਣ ਲੱਗਿਆ ਤਾਂ 12, 12:30 ਵਜੇ, 12:15।
ਉਹਦੇ ਉਹੀ ਖਾਜ ਹੋਈ ਜਾਂਦੀ ਆ। ਹੁਣ ਅੱਜ ਤਾਂ ਬੂਟੀ ਦਾ ਕੋਈ ਕੰਮੇ ਨਹੀਂ ਕਰਿਆ।
ਹਾਂ ਮੈਂ ਪਤਾ ਨਹੀਂ ਸਾਲੇ, ਪਤਾ ਨਹੀਂ ਬੂਟੀ ਦਾ ਕੰਮ ਹੈ ਨਹੀਂ ਤਾਂ ਉੱਥੇ।
ਅੱਜ ਤਾਂ ਉਹਨੇ ਬੂਟੇ ਲਾਏ ਬਸ।
ਜਾਣ ਕੇ ਸਾਲਾ ਲਿਖਿਆ ਹੋਣਾ, ਆਰਾਮੀ ਬਹੁਤ ਹੈ ਭਈਆ ਵੀ ਇਹਨੂੰ ਲੱਗੀ ਹੋਣੀ ਗਰਮੀ ਵੀ ਚੱਲ ਹੁਣ ਚੱਲ ਲੈਂਦੇ। ਕੰਮ ਤਾਂ ਸਾਲਾ ਬਥੇਰਾ ਕਰਦਾ ਪਰ ਨਹਾਉਣ ਲੱਗਿਆ ਹੋਇਆ ਤਾਂ।
ਜਾ ਕੇ ਨਹਾਉਂਦਾ ਧੋਂਦਾ ਹੈ।
ਮੈਂ ਕਿਹਾ ਮੱਛੀ ਘੱਟ ਖਾਇਆ ਕਰ, ਮੱਛੀਆਂ ਦੰਦੀਆਂ ਵੱਢਦੀਆਂ ਤੇਰੇ ਅੰਦਰ।
ਮੱਛੀ ਵਾਲੇ ਕੰਡੇ ਹੀ ਵੱਜਦੇ ਆ।
ਕੰਡੇ ਵੱਜਦੇ ਮੈਂ ਕਿਹਾ ਤੇਰੇ। ਕਹਿੰਦਾ ਹਾਂ।
ਉਹਨੂੰ ਕਿਆ ਸੁਣਦਾ? ਹਾਂ, ਇੰਨੀ ਉੱਚੀ ਬੋਲਣਾ ਪੈਂਦਾ ਤਾਂ ਆਹ ਗੱਲਾਂ ਸੁਣਦਾ ਉਹ।
ਨਾ ਮੈਂ ਕਿਹਾ ਮੇਰੇ ਵੀ ਬੂਟੇ ਸਾਫ਼ ਕਰਦੇ, ਕਹਿੰਦਾ ਦਿਹਾੜੀ ਪਰ।
ਹੋਰੇ ਕੁਝ।
ਮੈਂ ਕਿਹਾ ਇੱਕ ਨਹੀਂ ਕਰਦੇ, ਪੈਸੇ ਲੈ ਲਈ ਉੱਕੇ ਪੱਕੇ ਆਪਣਾ। ਤੂੰ ਦਿਹਾੜੀ ਪਰ ਕਰਾ ਲਾ, ਕਹਿੰਦਾ ਦੋ ਦਿਹਾੜੀਆਂ ਲੈ ਜਾਣੀਆਂ। ਪਰ ਸਾਲੇ ਵਿੱਚ ਦੇ ਤਾਂ ਸਾਫ਼ ਪਏ ਦੋ ਦਿਨ।
ਨਹੀਂ, ਕੰਮ ਵਧੀਆ, ਮੈਂ ਵੀ ਕਰਾਉਣੇ ਆ।
ਕੰਮ ਤਾਂ ਵਧੀਆ ਕਰਦਾ।
ਹੁਣ ਕਰਾਵਾਂਗੇ ਆ ਤਾਂ ਥੋੜੇ ਜਿਹਾ।
ਮੈਂ ਬਰਸੀਨ ਬੀਜਣਾ ਹੈ ਦੋ ਚਾਰ ਦਿਨ ਦੇ ਵਿੱਚ ਵਿੱਚ।
ਹਾਂ, ਬਰਸੀਨੇ ਤੇ ਇੱਕ ਲਾਈਨ ਕਰਾਉਣੀ ਤਾਂ ਹੋਰ ਕਿੰਨੀ ਕਾ ਬਸ ਆਪੇ ਮਾਰਦੇ ਦੋ ਲਾਈਨਾਂ ਨੂੰ।
ਦੋ ਲੈਣਾ ਆ, ਦੋ ਹੀ ਕਰਾਉਣੇ ਦੇ ਦੇਣਾ ਸਾਲੇ ਨੂੰ। ਆਹੋ ਮਾਂ ਨੂੰ ਤਾਂ ਕੁਛ ਨਹੀਂ ਲੱਗਣਾ।
ਮੈਂ ਤਾਂ ਕਣਕ ਬੀਜਣੀ ਆ, ਹਜੇ ਠਹਿਰ ਕੇ ਹੋਣੀ ਆ, ਮਹੀਨੇ ਤੱਕ ਬੀਜਣੀ।
ਦੋ ਕਿਆਰੇ ਮੈਂ ਬਰਸੀਨ ਦੇ ਬੀਜਣੇ,
ਜੇ ਪਹਿਲਾਂ ਸਾਫ਼ ਕਰਤਾ ਪੰਗਾ ਹਾਏ ਫੇਰ ਜੰਮਿਆ ਆਉਂਦਾ। ਉਹ ਪਹਿਲਾਂ ਸਾਫ਼ ਕਰਤੀ ਤੀ ਇੱਕ ਲਾਈਨ।
ਦੋ ਕਿਆਰੇ। ਨਾ ਨਾ, ਬੀਜ ਦੇਵੇ ਹੁਣ ਇੱਧਰ ਉੱਥੇ ਦੇਖਿਆ ਮੈਂ।
ਕਣਕ।
ਨਾ ਨਾ, ਉਹ ਕਣਕ ਵੀ ਮੈਂ 10 ਤਰੀਕ ਨੂੰ ਬੀਜ ਦਿੰਦਾ ਹੁੰਦਾ ਤਾਂ ਅੱਗੇ ਬੂਟਿਆਂ ਵਿੱਚ।
ਤੇਰੀ ਰੀਸ ਕਿੱਥੇ ਹੋਣੀ ਹੁਣ ਸਾਤੇ ਤੂੰ ਦਾ।
10ਵੇਂ ਮਹੀਨੇ ਦੀ 10 ਤਰੀਕ ਨੂੰ,
ਹੁਣ ਫੇਰ 10 ਨੂੰ ਬੀਜੀ ਅਸੀਂ ਵੀ।
ਜਿਹੜਾ 10ਵੇਂ ਮਹੀਨੇ ਦੁਸਹਿਰਾ ਆਉਂਦਾ ਹੁੰਦਾ, ਉਹ 10 ਨੂੰ ਬੀਜ ਦਿੰਦਾ ਹੁੰਦਾ ਤਾ, ਜਾਣੀ ਬੀਜ ਦੇ ਤਾਂ 25, 24, 25 ਨੂੰ।
ਆਹੋ। ਹਾਂ, 24 25 ਤੇ ਮੈਂ ਵੀ ਐਤਕੀ ਕਣਕ ਹੀ ਬੀਜਣੀ ਆ, ਦੇਖੀ ਜਾਊ, ਚਾਹੇ ਘੱਟੇ ਨਿਕਲੇ, ਗੁੱਜਰਾਂ ਨੂੰ ਵਢਾ ਦਾਂਗੇ।
ਹਾਂ ਯਾਰ, ਬੀਜ ਬੱਧਾ ਪਾ ਦੇਵੇ ਚੰਗੀ ਤਰ੍ਹਾਂ ਸਾਫ਼ ਕਰਕੇ।
ਪਰ ਬੀਜਣੀ ਕਣਕ ਹੀ ਆ ਬੂਟਿਆਂ 'ਚ, ਹੋਰ ਕੁਝ ਨਹੀਂ ਬੀਜਣਾ।
ਦੂਈ ਬੀਜੇ ਸਾਰੀ ਆ ਜਿਹੜੀ 67 ਕਿਆ 677, 677 ਮੈਂ ਬੀਜੀ ਤੀ, ਬਹੁਤ ਵਧੀਆ ਝਾੜ ਆਇਆ।
ਮੈਂ ਕਹਿੰਦਾ ਬੜਬੜ ਨਹੀਂ ਲੋਟ। 670। ਨਹੀਂ, ਬੜਬੜ ਨਹੀਂ ਠੀਕ ਹੈਗੀ।
ਬੜਬੜ ਵੀ ਠੀਕ ਆ, ਗਿਰ ਗੁਰ ਜਾਂਦੀ, ਉਹ ਗਿਰਦੀ ਨਹੀਂ ਹੈਗੀ।
ਪਾਣੀ ਗਈ, ਆਹੋ ਇਹ ਤਾਂ ਹੈ।
ਉਹ ਸਿੱਧੀ ਖੜੀ, ਜਿਹੜੀ ਖੜੀ ਹੈ ਜਿਹਦੇ ਜਾਨ ਹੈ, ਜਿਹੜੀ ਗਿਰ ਜਾਂਦੀ ਉਹਦੇ ਜਾਨ ਨਹੀਂ ਰਹਿੰਦੀ, ਦਾਣਾ ਬਰੀਕ ਪੈ ਜਾਂਦਾ।
ਇਹ ਤਾਂ ਹੈ।
ਪਰ ਮੈਂ ਦੇਖੀ ਆ ਉਹ, ਕਿਹੜੀ ਤੀ 222 ਬਣੇ ਕਿਹੜੀ ਤੀ, ਉਹ ਹੋ ਗਈ, ਉਹ ਦਾਣਾ ਜਿਵੇਂ ਬਰੀਕ ਜਿਹਾ ਹੋ ਗਿਆ।
ਤੇ ਹੁਣ ਪਾਣੀ ਦਾ ਕਿਆ ਕਰਨਾ, ਜੀਰੀ ਨੂੰ ਲਾਉਣਾ ਇੱਕ?
ਲੈ ਪਾਣੀ ਕਿੱਥੇ ਲਾਉਣਾ, 22 ਤਰੀਕ ਨੂੰ ਮੀਂਹ ਪੈ ਜਾਣਾ ਇੱਕ ਹੋਰ ਥੋੜਾ ਜਿਹਾ।
ਮੈਂ ਤਾਂ ਕੱਲ ਭਰਤਾ ਤਾ ਖੱਤੀ ਜੀ।
ਥੋੜਾ ਜਿਹਾ ਬਹੁਤਾ ਪੈ ਜਾਣਾ ਕਿਣੀਆਂ ਜੀਆਂ।
ਉਹ ਆ ਕੇ ਛੱਡੂਗਾ, ਤੂੰ ਵੱਢਣ ਨਹੀਂ ਦਿੰਦਾ।
ਪੈ ਜਾਣਾ ਹੁੰਦਾ 22 ਤਰੀਕ ਨੂੰ।
ਚੱਲ।
ਤੇ ਦੇਖ ਲੂੰਗੇ ਜੇ ਲੋੜ ਲੱਗਿਆ, ਹਾਲੇ ਗਿੱਲੇ ਤਾਂ ਪਏ ਆ ਤਾਂ ਥੱਲੇ ਤੇ।
ਆਇਆ ਜੇ ਪਰਸੋਂ ਚੌਥੇ ਹੀ ਲਾਇਆ ਹੋਣਾ ਤਾਂ।
ਮੈਂ ਤਾਂ ਲਾਇਆ ਨਹੀਂ ਹੈਗਾ।
ਗਿੱਲਾ ਤਾਂ ਪਿਆ।
ਮੈਂ ਲਾਇਆ ਹੀ ਨਹੀਂ, ਮੈਂ ਕਿਹਾ ਮੈਂ ਤਾਂ
ਅਸਲ ਚੋਂ ਮੂੰਹ ਬੰਦ ਕਰਕੇ ਆ ਤੂੰ।
ਉਹ ਕਰਨਾ ਏ, ਮੈਂ ਤਾਂ ਸਮਾਂ ਤੇ ਅੱਜ ਸੋਚਦਾ ਤਾਂ 20 ਨੂੰ ਭਰ ਦਵਾਂ, ਫਿਰ ਮੈਂ ਕਿਹਾ ਛੱਡ ਪਰਾਂ।
ਪਾਣੀ ਖੁੱਲਾ ਤੇਰਾ ਉੱਥੇ ਨਿਕਲਦਾ ਤਾਂ ਕੱਲ।
ਕਿੱਥੇ?
ਉਹ ਗਵਲਾ ਨੱਕਾ।
ਆ ਗਵਲੇ?
ਹਾਂ।
ਦੇਖਦਾ ਘੁੰਮ ਕੇ ਹੁਣ।
ਉਹਨੂੰ ਬੰਦ ਕਰ ਦੇ, ਫੇਰ ਨਾ ਕਹੀਂ ਵੀਰ ਨੇ ਪਰਮ ਵਾਂਗੂ ਭਰ ਦੇਣਾ ਵੱਢਣ ਵੇਲੇ।
ਨਾ, ਨਾ, ਮੈਂ ਬੰਦ ਕਰ ਦੇਣਾ ਹੁਣ।
ਹਾਂ, ਉਹ ਖੱਤੀ ਨੂੰ ਖੁੱਲਾ, ਉਧਰ ਖੱਤੀ ਨੂੰ ਜਾਈ ਜਾਊਂਗਾ।
ਹਾਂ, ਨਾ ਮੈਂ ਤਾਂ ਨਹੀਂ ਲਾਉਣਾ ਧਾਨਾਂ ਨੂੰ ਪਾਣੀ।
ਧਾਨ ਤਾਂ ਹੁਣ ਵੈਸੇ ਜੇ ਲਾ ਵੀ ਦਊਂਗੇ ਤਾਂ ਕੋਈ ਉਹ ਨਹੀਂ ਹੈਗਾ।
ਉੱਚੀ ਜਗ੍ਹਾ, ਕੋਈ ਗੱਲ ਨਹੀਂ।
ਉੱਚੀ ਜਗ੍ਹਾ।
ਫੇਰ ਵੀ ਜਾਣੀ 2 ਦਿਨ ਪੱਛਮ ਚਲੇ ਗਈ ਨਾ, ਜਦੇ ਸੁਕਾ ਦੇਣੇ ਆ।
ਪੱਛੋਂ ਨੇ ਤਾਂ ਸੁਕਾ ਹੀ ਦੇਣਾ, ਪੱਛੋਂ ਦਾ ਡੀਕਦੇ ਆ ਵੀ ਕਦ ਚੱਲੇ।
ਚੱਲਦੀ ਤਾਂ ਹੈਗੀ ਘੱਟ ਆ।
ਗਰਮੈਸ਼ ਤਾਂ ਦੇਖ ਲੈ, ਗਰਮੀ ਦਾ ਭਿੱਜਿਆ ਪਿਆ ਹੁਣ ਤੂੰ।
ਗਰਮੀ ਹੋਵੇ ਕਾਕੂ ਖਟੋਕਾ ਕਰਕੇ ਆਇਆ ਮੈਂ।
ਇੰਨੀ?
ਹਾਂ, ਹੁਣ ਹੈ ਉਹ ਬਹੁਤ ਹੈ।
ਗਰਮੀ ਹੈ ਉਹ ਬਹੁਤ ਅੱਜ। ਹਵਾ ਚੱਲਦੀ ਨਹੀਂ ਨਾ ਖੁੱਲ ਕੇ ਪੱਛੋਂ।
ਚੱਲਦੀ ਤਾਂ ਹੈਗੀ ਸਾਲੀ, ਦੁਪਹਿਰੇ ਜਿਹਨੂੰ ਗਰਮੀ ਹੁੰਦੀ ਆ।
ਉਹੀ ਕਹਿੰਦਾ ਵੀ ਜੇ ਖੁੱਲ ਕੇ ਖੁੱਲ ਕੇ ਪੱਛੋਂ ਚੱਲੇ, ਫੇਰ ਲੋਟ ਆ।
2-3 ਵਜੇ ਤੇ ਗਰਮੀ ਪੂਰੀ ਹੁੰਦੀ ਆ। ਹੌਲੀ ਹੌਲੀ ਚੱਲਣੀ ਆ ਇਹ, ਗਰਮੀ ਵੀ ਜ਼ਰੂਰੀ ਆ ਨਾ, ਪੱਛਮ ਵੀ ਜ਼ਰੂਰੀ, ਗਰਮੀ ਵੀ। ਇੱਕ ਲਖਤ ਨਹੀਂ ਨਾ ਇਹਨੇ ਉਹ ਮੌਸਮ ਨੇ ਚੇਂਜ ਹੋਣਾ। ਹੌਲੀ ਹੌਲੀ ਬੱਦਲੀਆਂ ਜਿਹੀਆਂ ਕੱਢੀ ਜਾਣੀਆਂ ਵਾਲੀ ਨੇ ਫਿਰ।
ਉਹੀ ਕਹਿੰਦਾ ਬੱਦਲੀਆਂ ਜਿਹੀਆਂ ਕੱਢੀ ਜਾਵੇ।
ਹੋ ਜਾਣਾ।
ਕਰੇ ਤਾਂ ਸਹੀ।
ਹਾਂ।
ਮੌਸਮ ਸਾਫ਼ ਕਰ ਦੇਵੇ।
ਹੋਏ ਜਾਣਾ ਉਹਨੂੰ।
ਜੇ ਪਾਉਣਾ ਤਾਂ ਹੁਣ ਪਾ ਲਵੇ।
ਹੈਗਾ ਰਾ ਉਹਨੂੰ।
ਆਹੋ, ਕਹਿੰਦਾ ਹੁਣ ਪਾ ਲਵੇ।
ਯਾਰ ਕਹਿੰਦਾ ਮਰਜ਼ੀ ਹੋਵੇ, ਮਾਲਕ ਹੈ।
ਉਹ ਹੈ ਤਾਂ ਮਾਲਕ ਹੈ, ਜੇ ਹੁਣ ਪਾ ਲਵੇ ਤਾਂ ਵਧੀਆ, ਪਹਿਲਾਂ ਨਵੇੜ ਦੂ। ਆਏਂ ਆ ਵੀ ਵਿਹਲੇ ਹੋ ਜੂਗੇ।
ਉਹਦੀ ਮਰਜ਼ੀ ਆ। ਓਏ ਕਿਹੜੇ ਉਹ ਆ ਨੈਟ ਆ ਵੀ ਇਹ ਉਹ ਦੱਸ ਦੂਗਾ, ਮਹਾਰਾਜ ਦੇ ਹੱਥ ਵਿੱਚ ਆ ਉਹਦਾ, ਜਦ ਮਰਜ਼ੀ ਪਵਾ ਦੇਵੇ ਉਹ।
ਉਹ ਤਾਂ ਹੈ ਉਹ।
ਫੇਰ ਇਹ ਨੈਟ ਨੁੱਟ ਤਾਂ ਫੇਲ ਆ ਸਭ ਦਾ।
ਸਭ ਕੁ ਫੇਲ ਆ।
ਕਿਤੇ ਆ, ਪੈਂਦਾ ਕਿਤੇ ਆ।
ਉਹ ਕਰੂੰਗਾ ਕਿ ਕੱਲ ਆਪਣੇ ਪਿੰਡ ਖੇੜੀ ਦੇਖੇ ਕਿੰਨਾ ਪਿਆ ਉੱਥੇ।
ਆ ਕਿਹੜੀ?
ਹਾਂ, ਨਾਨਕਿਆਂ।
ਹਾਂ।
ਉਹਨਾਂ ਸਟੇਟਸ ਲਾਇਆ, ਉਹਦਾ ਪਾਣੀ ਪਾਣੀ ਕਰਤਾ ਵਿਹੜੇ 'ਚ।
ਚੱਲ ਕੇ ਤੁਹਾਨੂੰ ਚਾਹੀਦਾ ਵੀ ਆ ਘਾੜ ਵਾਲੇ ਇਲਾਕੇ ਚ ਇੱਧਰ, ਸੁੱਕਾ ਇਲਾਕਾ।
ਉਧਰ ਪਾਣੀ ਖੜਦਾ ਨਹੀਂ ਹੈਗਾ ਇਹ, ਵੀ ਭੱਜ ਕੇ ਹੋ ਜਾਣਾ ਪਾਣੀ ਨੇ।
ਜਿਹੜਾ ਸ਼ਾਮ ਜੇ ਬੱਦਲ ਜਾਇਆ ਦਾ ਹੈ।
ਚੱਲੀਏ ਫਿਰ।
ਬਸ ਹੁਣ ਜਾਂਦੇ ਚੰਗੇ ਲੱਗਦੇ, ਮੈਂ ਕਿਹਾ ਦੇਖ ਕੇ ਆਵਾਂ, ਮੈਂ ਕਿਹਾ ਉਹ
ਦੇਖ ਕੇ ਨੱਕਾ ਬੰਦ ਕਰ ਦੇ। ਚਲੋ ਠੀਕ ਹੈ ਜੀ, ਫਿਰ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਜੀ। ਸਤਿ ਸ੍ਰੀ ਅਕਾਲ ਜੀ।
ਹਲਦੀ ਬਹੁਤ ਵਧੀਆ ਤੇਰੀ।
ਹਲਦੀ ਦੇਖ ਲੈ ਫਿਰ।
ਹੈਂ?
ਇਦਾਂ ਹੀ ਹੁੰਦਾ।
ਹਾਂ।